ਫਪ ਦਾ ਵਿਰੋਧ ਕੱਲੇ ਸਾਰੇ ਦੇਸ਼ ਵਿੱਚ ਉੱਠ ਕੇ ਉਹਨਾਂ ਦੇ ਘੋੜਿਆਂ ਨੂੰ ਲਗਾਮਾਂ ਫੜ ਕੇ ਜਿਹੜੀਆਂ ਔਰਤਾਂ ਚੱਕ ਕੇ ਲਿਆਉਂਦੇ ਸੀ ਤੇ ਕਾਬਲ ਤੇ ਕੰਧਾਰ ਦੇ ਇੱਕ ਬਾਜ਼ਾਰਾਂ ਵਿੱਚ ਟਕੇ ਟਕੇ ਦੀਆਂ ਵੇਚਦੇ ਸੀ ਜਾ ਕੇ ਉਹ ਤੁਹਾਡੇ ਪੁਰਖਿਆਂ ਨੇ ਲਾ ਕੇ ਉਹਨਾਂ ਔਰਤਾਂ ਨੂੰ ਮਹਿਫੂਜ਼ ਕਰਕੇ ਉਹਨਾਂ ਦੇ ਘਰਾਂ ਵਿੱਚ ਛੱਡ ਕੇ ਆਏ ਭਾਰਤੀ ਕਿਸਾਨ ਜੁਨੀਅਨ ਕਾਦੀਆਂ ਜਿੰਦਾਬਾਦ ਭਾਰਤੀ ਕਿਸਾਨ ਜੁਨੀਅਨ ਕਾਦੀਆਂ ਜਿੰਦਾਬਾਦ ਇਹ ਪੰਜਾਬ ਉਮੀਦ ਕਰਦਾ ਕਿ ਸਰਕਾਰ ਇਹਨਾਂ ਗੱਲਾਂ ਤੋਂ ਸਬਕ ਸਿੱਖੇਗੀ ਔਰ ਇਹ ਜਿਹੜਾ ਨਵਾਂ ਟ੍ਰੈਂਡ ਚੱਲ ਗਿਆ ਕਿ ਇੱਕ ਦੂਜੇ ਨੂੰ ਮਤਲਬ ਸਰਕਾਰ ਦਾ ਤੰਤਰ ਵਰਤ ਕੇ ਤੇ دہشت ਪਾ ਕੇ ਝੂਠੇ ਮੁਕੱਦਮੇ ਚ ਅੰਦਰ ਕੀਤਾ ਜਾਊਗਾ ਇਹ ਬੰਦ ਕਰਨਗੇ ਤੇ ਪੰਜਾਬ ਦੇ ਜਿਹੜੇ ਅਸਲ ਇਸ਼ੂਜ਼ ਨੇ ਇਸ਼ੂ ਬੇਸਡ ਪੋਲਿਟਿਕਸ ਦੇ ਉੱਤੇ ਉਹਨੂੰ ਦੁਬਾਰਾ ਏਜੰਡੇ ਨੂੰ ਲਿਆ ਕੇ ਤੇ ਕਿਸਾਨੀ ਦਾ ਖਾਸ ਤੌਰ ਤੇ ਤੇ ਗਰੀਬਾਂ ਖੇਤ ਮਜ਼ਦੂਰਾਂ ਦਾ ਅਤੇ ਆਪਣੇ ਵਪਾਰੀਆਂ ਦਾ ਤੇ ਇਹ ਸਾਰਾ ਜਿਹੜਾ ਇਹਦੇ ਤੇ ਫੋਕਸ ਕੀਤਾ ਜਾਵੇ ਮੈਂ ਅਖੀਰਲੀ ਗੱਲ ਕਹਿਣ ਲੱਗਾ ਕਿ ਪੰਜਾਬ ਜਿਹੜਾ ਨਾ ਸੋ ਕਿਸਾਨੀ ਦਾ ਬਹੁਤ ਕੁਝ ਹੋਣ ਵਾਲਾ ਤੇ ਬਹੁਤ ਕੁਝ ਕੀਤਾ ਜਾ ਸਕਦਾ ਵਾ ਜਿਹਦੇ ਨਾਲ ਸਾਡੇ ਕਿਸਾਨ ਜਿਹੜੇ ਨੇ ਉਹ ਬਚ ਸਕਦੇ ਨੇ ਐਮਐਸਪੀ ਜੋ ਤੁਸੀਂ ਕਿਸਾਨ ਮੋਰਚਾ ਪਹਿਲਾਂ ਸੰਘਰਸ਼ ਕੀਤਾ ਤੁਸੀਂ ਵਧਾਈ ਦੇ ਪਾਤਰ ਹੋ ਸਾਰੇ ਦੇਸ਼ ਦੀ ਸਰਕਾਰ ਦੇ ਮੋਰੇ ਜਾ ਕੇ ਤੁਸੀਂ ਸਵਾ ਸਾਲ ਬੈਠੇ ਰਹੇ ਹੋ ਪਤਾ ਨਹੀਂ ਕਿੰਨੇ ਆਪਣੇ ਵਿਚਾਰੇ ਕਿਸਾਨ ਸੀਗੇ ਉਹਨਾਂ ਨੇ ਜਾਨਾਂ ਗਵਾਤੀਆਂ ਵਾ ਤੇ ਯਾਰੋ ਸਰਕਾਰ ਮੁਕਰ ਜਿਵੇਂ ਮੁੜ ਕੇ ਲਿਖ ਕੇ ਦੇ ਕੇ ਤੇ ਝੂਠ ਬੋਲੇ ਤੇ ਦੋਆਂ ਡੇਢ ਦੋ ਸਾਲ ਬੀਤੇ ਜਾਣ ਤੋਂ ਬਾਅਦ ਵੀ ਤੁਹਾਨੂੰ ਮਿਨਿਮਮ ਸਪੋਰਟ ਪ੍ਰਾਈਸ ਨੂੰ ਕਾਨੂੰਨ ਨਾ ਬਣਾਇਆ ਜਾਵੇ ਆਪਣਾ ਤਾਂ ਕੋਈ ਕਸੂਰ ਨਹੀਂ ਇਹ ਤਾਂ ਸ਼ਰਮ ਉਹਨਾਂ ਨੂੰ ਚਾਹੀਦੀ ਹੈ ਜਿਹੜੇ ਦਿੱਲੀ ਬੈਠੇ ਆ ਜਿਹੜੇ ਲਿਖਤੀ ਵਾਅਦਾ ਕਰਕੇ ਮੁਕਰਦੇ ਰਹੇ ਨੇ ਸੋ ਇਹ ਸਾਰੇ ਇਸ਼ੂਸ ਕਿਸਾਨਾਂ ਦੇ ਜਿਹਦੇ ਕਰਕੇ ਕਿਸਾਨ ਅੱਜ ਪੰਜਾਬ ਦੇ ਵਿੱਚ ਮਾਲਵੇ ਦੀ ਧਰਤੀ ਤੇ ਖਾਸ ਤੌਰ ਤੇ ਆਤਮ ਹੱਤਿਆ ਕਰ ਰਿਹਾ ਵਾ ਮਰ ਰਿਹਾ ਵਾ ਖੇਤ ਮਜ਼ਦੂਰ ਉਹਦੇ ਨਾਲ ਹੀ ਕਨੈਕਟਡ ਹੈਗਾ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਕਰਨ ਵਾਸਤੇ ਅਸੀਂ ਵਚਨਬੱਧ ਆ ਮੈਂ ਮਤਲਬ ਮੈਂ ਇੱਥੇ ਲੋਕੀ ਬੇਰੋਜ਼ਗਾਰੀ ਬਹੁਤ ਜ਼ਿਆਦਾ ਆ ਤੇ ਸਾਡੀ origignal ਪੋਪੂਲੇਸ਼ਨ ਸ਼ਿਫਟ ਹੁੰਦੀ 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 ਹੁਣ ਤਾਂ ਪਿੰਡਾਂ ਦੇ ਪਿੰਡ ਖਾਲੀ ਨੇ ਮੈਂ ਤਾਂ ਪਧਾਸ ਪਿੰਡ ਦਾ ਬਕਾਇਦਾ ਸਰਵੇ ਕਰਾ ਕੇ ਦਿੱਤਾ ਸੀ 50% ਵੋਟਰ ਜਿਹੜਾ ਹੈ ਪਧਾਸਾਂ ਦਾ ਇੱਕ ਪੇ ਉਦਾਹਰਨ ਦਿੱਤਾ ਉਹਨੂੰ ਬਿਲ ਦੇ ਨਾਲ ਜਦੋਂ ਮੈਂ ਬੋਲਿਆ ਵੀ ਵਿਧਾਨ ਸਭਾ ਦੇ ਵਿੱਚ 50% ਆਬਾਦੀ ਪਧਾਸਾਂ ਪਿੰਡ ਦੀ ਉਹ ਵਿਦੇਸ਼ਾਂ ਵਿੱਚ ਜਾ ਚੁੱਕੀ ਘਰਾਂ ਨੂੰ ਤਾਲੇ ਲੱਗੇ ਹੋਏ ਨੇ ਪਿੰਡਾਂ ਦੇ ਪਿੰਡ ਖਾਲੀ ਪਏ ਹੋਏ ਨੇ ਇਹ ਸਾਡੀ origignal population ਜਿਹੜੀ ਹੈਗੀ ਆ ਉਹ ਸ਼ਿਫਟ ਹੋ ਰਹੀ ਆ ਤੇ ਉਹਦੀ ਜਗ੍ਹਾ ਦੇ ਉੱਤੇ ਆਣ ਕੇ ਜਿਹੜੇ ਬਾਹਰੋਂ ਆਣ ਕੇ ਜਿਹੜੇ ਇੱਕਦਮ ਆ ਰਹੇ ਨੇ ਉਹ ਵੋਟਰ ਬਣ ਰਹੇ ਨੇ ਉਹ ਮਾਲਕ ਬਣ ਰਹੇ ਨੇ ਸਾਰੇ ਪਹਿਲਾਂ ਪਿਆਰ ਨਾਲ ਮੇਰੀ ਫਤਿਹ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਦਾਰ ਜਸਬੀਰ ਸਿੰਘ ਜਿਹੜੇ ਕਿ ਮੇਰੇ ਬਹੁਤ ਪੁਰਾਣੇ ਸਤਿਕਾਰਯੋਗ ਅਜੀਜ਼ ਮਿੱਤਰ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਹੋਂਾਂ ਦੇ ਅਜੀਜ਼ ਮਿੱਤਰ ਭਰਾ ਜੋ ਅੱਜ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਗਰੁੱਪ ਤੇ ਉਹਨਾਂ ਦੇ ਨਾਲ ਜੋ ਤੁਸੀਂ ਅੱਜ ਮੇਰੇ ਗ੍ਰਹਿ ਤੇ ਸਾਰੇ ਸਤਿਕਾਰਯੋਗ ਜੁਝਾਰੂ ਕਿਸਾਨ ਆਗੂ ਵਰਕਰ ਲੀਡਰ ਕਪੂਰਥਲਾ ਜ਼ਿਲ੍ਹਾ ਸੁਲਤਾਨਪੁਰ ਪੁਲੱਥ ਕਰਤਾਰਪੁਰ ਜੋ ਤੁਸੀਂ ਇੱਥੇ ਸਾਡੇ ਮੇਰੇ ਘਰ ਵਿੱਚ ਆਏ ਹੋ ਇੱਥੇ ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ ਆ ਜਿਹੜੀਆਂ ਮੰਗਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਸੰਯੁਕਤ ਕਿਸਾਨ ਮੋਰਚਾ ਜੋ ਹੁਣ ਦਿੱਲੀ ਕੂਚ ਕਰ ਰਿਹਾ ਸ਼ਾਰਟਲੀ ਆ ਜਿਹੜੀਆਂ ਉਹਨਾਂ ਨੇ ਮੰਗਾ ਇੱਥੇ ਰੱਖਿਆ ਨੇ ਇਹ ਬੜੀਆਂ ਵਾਜਬ ਬਹੁਤ ਜਾਇਜ਼ ਅਸੀਂ ਕਿਸੇ ਤੋਂ احਸਾਨ ਨਹੀਂ ਮੰਗਣਾ ਇਹ ਇਹ ਸਾਡਾ ਅਧਿਕਾਰ ਆ ਪੰਜਾਬ ਦਾ ਇਹਨਾਂ ਮੰਗਾਂ ਨੁਮਾਇਦ ਇਹਦੇ ਤੇ ਚਰਚਾ ਵੀ ਕਰੂੰਗਾ ਤੇ ਮੈਂ ਆਪਣੇ ਪੱਦਰ ਦੇ ਉੱਤੇ ਬਤੌਰ ਇੱਕ ਰਿਪਰੈਜ਼ੈਂਟੇਟਿਵ ਚੁਣਿਆ ਹੋਇਆ ਨੁਮੈਂਦਾ ਵਿਧਾਨ ਸਭਾ ਦੇ ਵਿੱਚ ਪਹਿਲਾਂ ਵੀ ਰੱਖਦਾ ਰਿਹਾ ਵਾਂ ਤੇ ਗਾਹ ਨੂੰ ਵੀ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਇਹ ਵਿਧਾਨ ਸਭਾ ਦੇ ਵਿੱਚ ਰੱਖਣ ਦਾ ਪ੍ਰਣ ਕਰਦਾ ਵਾਂ ਤੇ ਨਾਲ ਨਾਲ ਆ ਜਿਹੜੀ ਆਪਾਂ ਲੋਕਾਂ ਦੀ ਕਚੈਰੀ 'ਚ ਬੈਠੇ ਆ ਇਸ ਵਕਤ ਆਪਾਂ ਲਾਈਵ ਹੋਏ ਆ ਸਾਰੀ ਦੁਨੀਆ 'ਚ ਬੈਠੇ ਪੰਜਾਬੀ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਨੇ ਕਿਉਂਕਿ ਕਿਸਾਨ ਕਿਸਾਨੀ ਧੁਰਾ ਵਾ ਪੰਜਾਬ ਦਾ ਅਗਰ ਕਿਸਾਨ ਖੁਸ਼ਹਾਲ ਆ ਅਗਰ ਕਿਸਾਨੀ ਨਾਲ ਜੁੜਿਆ ਖੇਤ ਮਜ਼ਦੂਰ ਖੁਸ਼ਹਾਲ ਆ ਤਾਂ ਹੀ ਉਹ ਪੰਜਾਬ ਖੁਸ਼ਹਾਲ ਆ ਵਰਨਾ ਪੰਜਾਬ ਨੂੰ ਆਪਾਂ ਜਿੰਨਾ ਮਰਜ਼ੀ ਕਹੀ ਜੀਏ ਕਿ ਰੰਗਲਾ ਪੰਜਾਬ ਹੈ ਤੇ ਫਲਾਨਾ ਪੰਜਾਬ ਆ ਉਹ ਨਹੀਂ ਹੋ ਸਕਦਾ ਜਦ ਤੱਕ ਇੱਥੋਂ ਦਾ ਪੰਜਾਬ ਦਾ ਕਿਸਾਨ ਤੇ ਖੇਤ ਮਜ਼ਦੂਰ ਉਹ ਚੈਨ ਦੀ ਨੀਂਦ ਨਹੀਂ ਸੌਂਦਾ ਉਹ ਉਹਦੇ ਕਰ ਬਾਇਜ਼ਤ ਰੋਟੀ ਨਹੀਂ ਪੱਕਦੀ ਉਨੀ ਦੇਰ ਤੇ ਪੰਜਾਬ ਨੂੰ ਅਸੀਂ ਕੁਝ ਨਹੀਂ ਕਰ ਸਕਾ ਆ ਜਿਹੜੀ ਜਸਬੀਰ ਸਿੰਘ ਉਹਨਾਂ ਨੇ ਤੇ ਤੁਸੀਂ ਸਾਰੇ ਜਥੇਬੰਦੀ ਨੇ ਮੈਨੂੰ ਆ ਮੰਗ ਪੱਤਰ ਦਿੱਤਾ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਲਿਖੀ ਗਈ ਆ ਜਿਹੜਾ ਨੰਬਰ 1 ਤੇ ਇਹਨਾਂ ਨੇ ਮੰਗ ਰੱਖੀ ਆ ਇਹਨਾਂ ਨੇ ਕਿਹਾ ਵਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਰਾਜਸਥਾਨ ਗੁਜਰਾਤ ਔਰ ਹੁਣ ਉੱਤਰਾਖੰਡ ਇਹਨਾਂ ਸਾਰੀਆਂ ਸਟੇਟਾਂ ਨੇ ਇੱਕ ਕਾਨੂੰਨ ਬਣਾਇਆ ਹੋਇਆ ਹਿਮਾਚਲ ਨੇ ਤਾਂ 1972 ਦਾ ਬਣਾਇਆ ਹੋਇਆ ਵਾ ਕਿ ਕੋਈ ਵੀ ਗੈਰ ਸੂਬੇ ਦੇ ਵਿੱਚ ਆਣ ਕੇ ਸਿੱਧਾ ਜ਼ਮੀਨ ਔਰ ਖਰੀਦ ਨਹੀਂ ਸਕਦਾ ਖੇਤੀ ਦੀ ਤੇ ਵੋਟਰ ਨਹੀਂ ਬਣ ਸਕਦਾ ਇਹ ਇਹ ਜਿਹੜਾ ਇਹ ਇਹ ਜਿਹੜਾ ਕਾਨੂੰਨ ਹੈ ਇਹ ਇਹ ਬਿੱਲ ਜਿਹੜਾ ਮੈਂ ਲਿਖਤੀ ਤੌਰ ਦੇ ਉੱਤੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੂੰ 2023 ਦੀ ਜਨਵਰੀ ਵਿੱਚ ਜਾ ਕੇ ਉਹਨੂੰ ਮਿਲ ਕੇ ਮੇਰੇ ਨਾਲ ਜਿਹੜਾ ਸਾਡੇ ਲੀਡਰ ਆਫ ਆਪੋਜੀਸ਼ਨ ਆ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਮੈਂ ਨਾਲ ਲੈ ਕੇ ਗਿਆ ਕੁਲਤਾਰ ਸਿੰਘ ਸੰਧਵਾ ਨੂੰ ਉਹਦੇ ਦਫਤਰ ਚੰਡੀਗੜ੍ਹ ਸੈਸ਼ਨ ਤੋਂ 2 ਮਹੀਨੇ ਪਹਿਲਾਂ ਕਿਉਂਕਿ ਮਾਰਚ ਵਿੱਚ ਸੈਸ਼ਨ ਆਉਣਾ ਸੀਗਾ ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਪੂਰਾ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਉਥੋਂ ਦਾ ਟੈਨੈਂਸੀ ਐਕਟ ਕਹਿੰਦੇ ਨੂੰ ਉਹਦੇ ਵਿੱਚ ਸੋਧ ਕਰਕੇ ਤੇ ਇਹ ਕਾਨੂੰਨ ਬਣਾਉਣਾ ਚਾਹੀਦਾ ਉਹ ਸਾਨੂੰ ਕਿ ਪੰਜਾਬ ਜਿਹੜਾ ਹੈ ਅਸੀਂ ਸਵਾਗਤ ਕਰਦੇ ਆਂ ਕਿ ਜਿਹੜਾ ਮਰਜ਼ੀ ਆਵੇ ਪੰਜਾਬ ਦਾ ਬੜਾ ਵੱਡਾ ਹਿਰਦੇ ਆ ਬਹੁਤ ਵੱਡਾ ਹੀਆਂ ਆ ਸਾਡੇ ਪੰਜਾਬ ਦੇ ਵਿੱਚ ਆਓ ਜੀ ਸੱਦ ਕੇ ਬਾਹਰੋਂ ਪੈਸੇ ਕਮਾਓ ਢਿੱਡ ਭਰੋ ਨੌਕਰੀਆਂ ਕਰੋ ਕੋਈ ਇਤਰਾਜ਼ ਨਹੀਂਗਾ ਪਰੰਤੂ ਇੱਥੇ ਦਾ ਬਸ਼ਿੰਦਾ ਜੇ ਤੁਸੀਂ ਬਣੋਗੇ ਤੇ ਫਿਰ ਸਾਡੀ ਜਿਹੜੀ ਆਬਾਦੀ ਦਾ ਸੰਤੁਲਨ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ ਉਹ ਇਹ ਇੰਨੀ ਤੇਜ਼ੀ ਨਾਲ ਬਦਲ ਰਹੀ ਆ ਕਿ ਪੰਜਾਬ ਜਿੱਥੇ ਸਿੱਖਾਂ ਦਾ ਕੱਲਿਆਂ ਦਾ ਕੱਲਾ ਇੱਕ ਹੀ ਸੂਬਾ ਜਿੱਥੇ ਅਸੀਂ ਬਹੁ ਗਿਣਤੀ ਦੇ ਵਿੱਚ ਬੈਠੇ ਆ ਅਗਰ ਇਸੇ ਤਰੀਕੇ ਨਾਲ ਬਾਹਰੋਂ ਆਣ ਕੇ ਲੋਕੀ ਇੱਥੇ ਰਹਿੰਦੇ ਰੇ ਮਾਲਕ ਬਣਦੇ ਰੇ ਵੋਟਰ ਬਣਦੇ ਰੇ ਉਹ ਦਿਨ ਦੂਰ ਨਹੀਂਗਾ 10-15 ਸਾਲਾਂ ਨੂੰ ਆਪਾਂ ਆਪਣੇ ਘਰ ਵਿੱਚ ਘਟ ਗਿਣਤੀ ਚ ਹੋ ਜਾਵਾਂਗੇ ਇਸ ਕਰਕੇ ਲੋ ਬਹੁਤ ਇੰਪੋਰਟੈਂਟ ਆ ਔਰ ਇਹ ਕਾਨੂੰਨ ਕਾ ਅਸੀਂ ਕਿਸੇ ਦੇ ਖਿਲਾਫਤ ਨਹੀਂ ਕਰ ਰਹੇ ਅਸੀਂ ਫਿਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਬਾਕੀ ਸਾਰੇ ਦੇਸ਼ ਵਾਸੀ ਆਣ ਕੇ ਇੱਥੇ ਕਮਾਈ ਕਰ ਸਕਦੇ ਨੇ ਅਗਰ فرض ਕਰੋ ਹਿਮਾਚਲ ਪ੍ਰਦੇਸ਼ ਵਿੱਚ ਇੰਨੀ ਖੁੱਲ ਹੁੰਦੀ ਕਿ ਜਿਹੜਾ ਮਰਜ਼ੀ ਜਾ ਕੇ ਉੱਥੇ ਜ਼ਮੀਨ ਖਰੀਦ ਸਕਦਾ ਉਹ ਤਾਂ ਛੋਟੇ ਛੋਟੇ ਬਾਗ ਆ ਵਿਚਾਰਿਆਂ ਦੇ ਕੁਝ ਕੁਝ ਬਿੱਗਿਆਂ ਦੇ ਬਾਗ ਨੇ ਨਿੱਕੇ ਨਿੱਕੇ ਮਾਲਕ ਨੇ ਉਹਦਾ ਦਿੱਲੀ ਦੇ ਬੰਬੇ ਦੇ ਤੇ ਕਲਕੱਤੇ ਦੇ ਅਮੀਰ ਆਦਮੀਆਂ ਨੂੰ ਉਧੇ ਹਿਮਾਚਲ ਹੀ ਖਰੀਦ ਲੈਣਾ ਸੀ ਉਹ ਤਾਂ ਉਹ ਉਹ ਹਿਮਾਚਲ ਦੀ ਹਿਮਾਚਲੀਆਂ ਨੇ ਉੱਥੇ ਆਪਣੇ ਸੂਬੇ 'ਚ ਘੱਟ ਗਿਣਤੀ ਚ ਹੋਣਾ ਸੀ ਤਾਂ ਉਹਨਾਂ ਦਾ ਉਸ ਵਕਤ ਜਿਹੜਾ ਚੀਫ ਮਿਨਿਸਟਰ ਸਿਕਾਪੜਨ ਦੂਰੰਦੇਸ਼ ਸੀ ਡਾਕਟਰ ਵਾਈ ਐਸ ਪਰਮਾਰ ਉਹਨੇ 1972 'ਚ ਇਸ ਗੱਲ ਦੀ ਇੰਪੋਰਟੈਂਸ ਨੂੰ ਸਮਝਦਿਆਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਲੈ ਕੇ ਆਇਆ ਕਿ ਇੱਥੇ ਕੋਈ ਵੀ ਆਣ ਕੇ ਆਦਮੀ ਮਾਲਕ ਤੇ ਵੋਟਰ ਹਿਮਾਚਲ ਪ੍ਰਦੇਸ਼ ਦਾ ਨਹੀਂ ਬਣ ਸਕਦਾ ਬਸ ਇਹੀ ਅਸੀਂ ਕਾਨੂੰਨ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਆ ਔਰ ਪ੍ਰਾਈਮ ਮਿਨਿਸਟਰ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹ ਲਾਅ ਹੈਗਾ ਤੇ ਹੁਣ ਚੰਦ ਦਿਨ ਪਹਿਲਾਂ ਮੈਂ ਸੁਣ ਰਿਹਾ ਸੀਗਾ ਉੱਤਰਾਖੰਡ ਦੇ ਮੁੱਖ ਮੰਤਰੀ ਨੇ ਇਸ ਨੂੰ ਵਿਧਾਨ ਸਭਾ ਦੇ ਵਿੱਚ ਇੰਟਰੋਡਿਊਸ ਕਰਨ ਦਾ ਵਾਅਦਾ ਕੀਤਾ ਵਾ ਉਹਦੇ ਨਾਲ ਸਾਡੀ ਹੋਣਦ ਸਾਡੀ ਪਹਿਚਾਨ ਸਾਡਾ ਵਿਰਸਾ ਸਾਡੀ ਧਰਤੀ ਇਹ ਸਾਰਾ ਕੁਝ ਬਚਿਆ ਰਹੂਗਾ ਸੋ ਇੱਕ ਨੰਬਰ ਤੇ ਜਿਹੜੀ ਤੁਸੀਂ ਮੰਗ ਕੀਤੀ ਇਹ ਮੈਂ ਪਹਿਲਾਂ ਹੀ ਤੁਹਾਡਾ ਮੁੱਦਾ ਹੀ ਆ ਔਰ ਮੈਨੂੰ ਦੁੱਖ ਆ ਕਿ ਕੁਲਤਾਰ ਸਿੰਘ ਸੰਧਵਾ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਇਹਦੀ ਇਸ ਇੰਪੋਰਟੈਂਟ ਇਸ਼ੂ ਦੀ ਅਹਿਮੀਅਤ ਨਹੀਂ ਸਮਝੀ ਯਾ ਤਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਕੰਟਰੋਲ ਦਿੱਲੀੋਂ ਹੈਗਾ ਵਾ ਤੇ ਉਹ ਦਿੱਲੀ ਵਾਲੇ ਉਹਨਾਂ ਨੂੰ ਕਰਨ ਨਹੀਂ ਦਿੰਦੇ ਹੋਣਗੇ ਵਰਨਾ ਇਹਦੇ ਨਾਲ ਦਾ ਅੱਛਾ ਲਾਅ ਇਹ ਸਭ ਤੋਂ ਇੰਪੋਰਟੈਂਟ ਆ ਔਰ ਫਿਰ ਕੁਝ ਲੋਕ ਕਹਿੰਦੇ ਨੇ ਜੀ ਆਇਆ ਤਾਂ ਆਪਣੇ ਲੋਕ ਜਿਹੜੇ ਨੇ ਜੀ ਉਹ ਕੈਨੇਡਾ ਜਾਂਦੇ ਨੇ ਜੀ ਫਿਰ ਉੱਥੇ ਵੀ ਉਹਨਾਂ ਨੂੰ ਨਹੀਂ ਬਣਨ ਦੇਣਗੇ ਨਹੀਂ ਫਰਕ ਹੈ ਫਰਕ ਸਮਝੋ ਕੀ ਆ ਪੰਜਾਬ ਕੈਨੇਡਾ ਦੀ オリジナル ਆਬਾਦੀ ਕਿਤੇ ਨਹੀਂ ਸ਼ਿਫਟ ਹੋ ਰਹੀ ਉੱਥੇ ਹੀ ਨੇ ਉਹਨਾਂ ਨੂੰ ਮੈਨ ਪਾਵਰ ਚਾਹੀਦੀ ਆ ਬਹੁਤ ਵੱਡਾ ਦੇਸ਼ ਆ ਉਹਨਾਂ ਨੂੰ ਕੰਮ ਕਰਨ ਵਾਸਤੇ ਚਾਈਨਾ ਤੋਂ ਵੀ ਲੋਕੀ ਆ ਰਹੇ ਨੇ ਇੰਡੀਆ ਤੋਂ ਵੀ ਆ ਰਹੇ ਨੇ ਪਾਕਿਸਤਾਨ ਤੋਂ ਆ ਰਹੇ ਨੇ ਸਾਰੇ ਦੇਸ਼ਾਂ ਤੋਂ ਉਹ ਉਥੇ ਲੈ ਕੇ ਜਾ ਰਹੇ ਨੇ ਉਹਨਾਂ ਨੂੰ ਮੈਨ ਪਾਵਰ ਵਰਕ ਫੋਰਸ ਚਾਹੀਦੀ ਆ ਸਾਡੇ ਨਾਲੋਂ ਕਿਤੇ ਹੀ ਗੁਣਾ ਆ ਇੰਡੀਆ ਨਾਲੋਂ ਰਕਬਾ ਉਹਨਾਂ ਦਾ 3 2 3 ਗੁਣਾ ਵਾ ਤੇ ਆਬਾਦੀ ਸਾਰੀ ਉਹਨਾਂ ਦੀ ਮੋٹے ਤੌਰ ਤੇ ਪੰਜਾਬ 3 4 4 ਕਰੋੜ ਦੀ ਆਬਾਦੀ ਹੈ ਸਿਰਫ ਸਮਝ ਗਏ ਉਹਨਾਂ ਦੀ オリジナル ਪੋਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ ਉੱਥੇ ਬੈਠੇ ਨੇ ਆਪਣੇ ਵੇਸ਼ ਨੂੰ ਅੱਗੇ ਵਧਾਉਣ ਵਾਸਤੇ ਖੇਤੀ ਕਰਨ ਵਾਸਤੇ ਯਾ ਆਪਣੇ ਦੇਸ਼ ਨੂੰ ਐਡੇ ਵੱਡੇ ਰਕਬੇ ਨੂੰ ਸਾਹਮਣੇ ਆਸਤੇ ਉਹਨਾਂ ਨੂੰ ਮੈਨ ਪਾਵਰ ਚਾਹੀਦੀ ਹਿਊਮਨ ਰਿਸੋਰਸ ਕਹਿੰਦੇ ਨੇ ਪੰਜਾਬ ਦਾ ਇਹ ਫਰਕ ਹੈਗਾ ਕਿ ਸਾਡੀ origignal ਆਬਾਦੀ ਸ਼ਿਫਟ ਹੋ ਰਹੀ ਹੈ ਕਿਉਂਕਿ ਇੱਥੇ ਹਾਲਾਤ ਮਾੜੇ ਨੇ ਲੋਕੀ ਨਸ਼ੇ ਤੋਂ ਡਰਦੇ ਨੇ ਲੋਕੀ ਬੇਰੋਜ਼ਗਾਰੀ ਬਹੁਤ ਜ਼ਿਆਦਾ ਆਵਾ ਤੇ ਸਾਡੀ origignal ਪੋਪੂਲੇਸ਼ਨ ਸ਼ਿਫਟ ਹੁੰਦੀ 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 ਹੁਣ ਤਾਂ ਪਿੰਡਾਂ ਦੇ ਪਿੰਡ ਖਾਲੀ ਨੇ ਮੈਂ ਤਾਂ ਪਧਾਸ ਪਿੰਡ ਦਾ ਬਕਾਇਦਾ ਸਰਵੇ ਕਰਾ ਕੇ ਦਿੱਤਾ ਸੀ 50% ਵੋਟਰ ਜਿਹੜਾ ਹੈ ਪਧਾਸਾਂ ਦਾ ਇੱਕ ਤੇ ਉਦਾਹਰਨ ਦਿੱਤਾ ਉਹਨਾਂ ਨੂੰ ਬਿਲ ਦੇ ਨਾਲ ਜਦੋਂ ਮੈਂ ਬੋਲਿਆ ਵੀ ਵਿਧਾਨ ਸਭਾ ਦੇ ਵਿੱਚ 50% ਆਬਾਦੀ ਪਦਾਸਾਂ ਪਿੰਡ ਦੀ ਉਹ ਵਿਦੇਸ਼ਾਂ ਵਿੱਚ ਜਾ ਚੁੱਕੀ ਘਰਾਂ ਨੂੰ ਤਾਲੇ ਲੱਗੇ ਹੋਏ ਨੇ ਪਿੰਡਾਂ ਦੇ ਪਿੰਡ ਖਾਲੀ ਪਏ ਹੋਏ ਨੇ ਇਹ ਸਾਡੀ origional population ਜਿਹੜੀ ਹੈਗੀ ਆ ਉਹ ਸ਼ਿਫਟ ਹੋ ਰਹੀ ਆ ਤੇ ਉਹਦੀ ਜਗ੍ਹਾ ਦੇ ਉੱਤੇ ਆਣ ਕੇ ਜਿਹੜੇ ਬਾਹਰੋਂ ਆਣ ਕੇ ਜਿਹੜੇ ਇੱਕਦਮ ਆ ਰਹੇ ਨੇ ਉਹ ਵੋਟਰ ਬਣ ਰਹੇ ਨੇ ਉਹ ਮਾਲਕ ਬਣ ਰਹੇ ਨੇ ਔਰ ਅਲਟੀਮੇਟਲੀ ਜਿਹੜੀਆਂ ਅੱਜ ਤੁਸੀਂ ਖੂਬਸੂਰਤ ਹਰੀਆਂ ਪੱਗਾਂ ਬੰਨੀਆਂ ਨੇ ਇਹ ਹੌਲੀ ਹੌਲੀ ਘਟਦੀਆਂ ਰਹਿਣਗੀਆਂ ਕਿਉਂਕਿ ਸਾਰੇ ਬਾਹਰ ਜਾਣਾ ਚਾਹੁੰਦੇ ਨੇ ਸੋਹਿਬ ਲਾ ਬਹੁਤ ਇੰਪੋਰਟੈਂਟ ਮੈਂ ਇਹਦੇ ਤੇ ਸਭ ਤੋਂ ਜ਼ਿਆਦਾ ਫੋਕਸ ਕਰਦਾ ਮੈਂ ਤਾਂ ਹੁਣ ਅੰਦਰ ਜੇਲ੍ਹ ਰਿਹਾ ਮਾਂ 4-5 ਮਹੀਨੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕੁਝ ਮੁਆਵਜ਼ਾ ਦਿੱਤਾ ਸਰਕਾਰ ਨੇ ਵੈਸੇ ਥੋੜਾ ਬਹੁਤ 8600 ਰੁਪਏ 8600 ਰੁਪਏ ਕੁਝ 8600 ਰੁਪਏ ਕਿੱਲੇ ਦਾ ਕੱਖ ਵੀ ਨਹੀਂ ਗਾ ਯਾਰ ਕਿੱਥੇ ਕਿੱਥਾ ਔਰ ਸਾਰਿਆਂ ਨੂੰ ਨਹੀਂ ਮਿਲਿਆ ਤੁਸੀਂ ਕਹਿ ਰਹੇ ਹੋ ਮਤਲਬ ਇਹ ਮੈਂ ਤੁਹਾਨੂੰ ਦਾਅਵੇ ਨਾ ਕਹਿ ਸਕਦਾ 50-50 ਹਜ਼ਾਰ ਦੀ ਫਸਲ ਖਰਾਬ ਹੋਈ ਹੈ ਕਹਿੰਦੀ ਸਾਡਾ ਤਾਂ ਮੰਡ ਦੇ ਖੇਤਰ ਦੇ ਨਾਲ ਦਰਿਆ ਬਿਆਸ ਦੇ ਨਾਲ ਸਾਰਾ ਇਲਾਕਾ ਹੀ ਰੁੜ ਗਿਆ ਵਾ ਤੇ 50 ਹਜ਼ਾਰ ਰੁਪਏ ਦਾ ਨੁਕਸਾਨ ਹੋਵੇ ਤਾਂ ਕਿਸੇ ਨੂੰ 8600 ਰੁਪਿਆ ਦੇ ਕੇ ਤਾਂ ਇਹ ਤਾਂ ਕੋਝਾ ਮਜ਼ਾਕ ਹੋ ਗਿਆ ਕਿਸੇ ਦੇ ਨਾਲ ਇਸ ਲਈ ਜਦੋਂ ਤੁਸੀਂ ਪ੍ਰੋਗਰਾਮ ਉਲੀਕਾਂਗੇ ਆਪਾਂ ਇਕੱਠੇ ਮੈਂ ਵੀ ਤੁਹਾਡੇ ਨਾਲ ਆਪਾਂ ਜ਼ਿਲ੍ਹੇ ਦੇ ਡੀਸੀ ਨੂੰ ਕਹਾਂਗੇ ਜਿਹੜੀਆਂ ਗਰਦੋਰੀਆਂ ਕਰਨ ਪ੍ਰੋਪਰਲੀ ਤੇ ਸਾਰਿਆਂ ਨੂੰ ਬਣਦਾ ਮੁਆਵਜ਼ਾ ਔਰ ਮੇਰੀ ਚੀਫ ਮਿਨਿਸਟਰ ਨੂੰ ਕਹੂੰਗਾ ਕਿ ਤੁਸੀਂ ਦੇਖੋ ਆਪ ਕਿਆ ਸੀਗਾ ਕਿ ਮੈਂ ਹਰ ਮੁਰਗੀ ਦਾ ਬੱਕਰੀ ਦਾ ਕੀ ਹੋਰ ਕਹਿੰਦਾ ਸੀਗਾ ਹਰ ਇੱਕ ਚੀਜ਼ ਦਾ ਹੈ ਲੈਲੇ ਦਾ ਹੈ ਅੰਡਿਆਂ ਦਾ ਪਤਾ ਨਹੀਂ ਜੋ ਵੀ ਉਹਨੇ ਕਿਹਾ ਹਾਂ ਮਤਲਬ ਚਲੋ ਬੱਕਰੀ ਆ ਜੋ ਮਤਲਬ ਇੱਕ ਇੱਕ ਚੀਜ਼ ਦਾ ਉਹਨਾਂ ਕਹਿਣ ਦਾ ਭਾਵ ਸਿਕਾ ਕਿ ਸਭ ਦਾ ਮੁਆਵਜ਼ਾ 100% ਦਿੱਤਾ ਤਾਂ ਹੈ ਹੀ ਨਹੀਂ ਯਾਰ ਕੁਝ ਵੀ ਕਿਸਾਨ ਜੁਨੀਅਨ ਕਾਦੀਆਂ ਜਿੰਦਾਬਾਦ ਤੇ ਕਿਸਾਨ ਜੁਨੀਅਨ ਕਾਦੀਆਂ ਜਿੰਦਾਬਾਦ ਕਿਸਾਨ ਜੁਨੀਅਨ ਫਿਰ ਜਿੰਦਾਬਾਦ ਫਿਰ ਅੱਗੇ ਆਗੀ ਗੱਲ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਆਪਣੇ ਹਲਕੇ ਭਲੱਥ ਵਿੱਚ ਮੇਰੇ ਖਾਲ ਚਾਰ ਮੋਤਾਂ ਹੋਈਆਂ ਜੀ ਕਿਸਾਨਾਂ ਦੀਆਂ ਪਾਣੀ ਹੜ੍ਹਾਂ ਦੇ ਕਰਕੇ ਤੇ 4-4 ਲੱਖ ਰੁਪਈਆ ਯਾਰ ਤੁਸੀਂ ਉੱਥੇ ਜਵਾਨਾਂ ਨੂੰ ਕਹਿੰਦੇ ਆ ਫੌਜੀਆ ਨੂੰ ਜੀ ਸੱਤ ਕੇ ਉਹਨਾਂ ਨੂੰ ਕਰੋੜ ਰੁਪਈਆ ਦਿਓ ਆਪਣੇ ਬੱਚੇ ਨੇ ਬੋਰਡਰਾਂ ਤੇ ਬੈਠਦੇ ਨੇ ਦੇਸ਼ ਦੀ ਰਾਖੀ ਕਰਦੇ ਨੇ ਤੇ ਆ ਤੁਸੀਂ ਵੀ ਤਾਂ ਦੇਸ਼ ਦੀ ਰਾਖੀ ਕਰਦੇ ਹੋ ਤੁਸੀਂ ਤਾਂ ਕਦੀ ਗਿਣਿਆ ਹੀ ਨਹੀਂਗਾ ਤੁਸੀਂ ਤਾਂ ਨੇਸ਼ਨ ਦੇ ਸਭ ਤੋਂ ਵੱਡੇ ਬਿਲਡਰ ਹੋ ਕਿਸਾਨ ਫਾਰਮਰਸ ਤੁਸੀਂ ਅਸਲ ਅਸਲ ਅਗਰ ਇੰਡੀਆ ਨੂੰ ਅੱਜ ਕਿਸੇ ਨੇ ਖੜਾ ਕੀਤਾ ਵਾ ਤੇ ਕਿਸਾਨਾਂ ਨੇ ਖੜਾ ਕੀਤਾ ਵਾ ਤੇ ਤੁਹਾਡਾ ਨੁਕਸਾਨ ਹੋ ਜੇ ਤਾਂ 4 ਲੱਖ ਰੁਪਇਆ ਤੇ ਅਸੀਂ ਜਵਾਨਾਂ ਦੇ ਕੋਈ ਉਹਨਾਂ ਦੇ ਹਮਦਰਦ ਆ ਅਗਰ ਉਹਨਾਂ ਨੂੰ ਕਰੋੜ ਰੁਪਇਆ ਦਿੰਦੇ ਚਲੋ ਜਿਆਦਾ ਨਹੀਂ ਤੇ 50 ਲੱਖ ਰੁਪਇਆ ਜਸਵੀਰ ਜੀ ਤੁਸੀਂ 20 ਲੱਖ ਕਿਹਾ ਸੀਗਾ ਵਾਹਿਗੁਰੂ ਕਰੇ ਆਪਣੀ ਸਰਕਾਰ ਬਣੇ ਅਗਰ ਇਦਾਂ ਦਾ ਕੋਈ ਨੋਬਤ ਆਇਆ ਕਰੂਗੀ ਇਸ ਤਰ੍ਹਾਂ ਦੀ ਕੰਪਨਸੇਸ਼ਨ ਘੱਟੋ ਘੱਟ 50 ਲੱਖ ਰੁਪਏ ਕਿਸਾਨ ਨੂੰ ਚਾਹੀਦੇ ਆ। ਕਿਸਾਨ ਜੂਨੀਅਨ ਕਾਦੀਆਂ ਜਿੰਦਾਬਾਦ ਹਾਰਦਿਕ ਕਿਸਾਨ ਜੂਨੀਅਨ ਕਾਦੀਆਂ ਜਿੰਦਾਬਾਦ ਇਹ ਜਿਹੜੇ ਤੁਸੀਂ ਨੁਕਤੇ ਹੋਰ ਵੀ ਦਿੱਤੇ ਨੇ ਮੈਂ ਹੁਣ ਜ਼ਿਆਦਾ ਡਿਟੇਲਸ ਨਹੀਂ ਜਾਣਨਾ ਚਾਹੁੰਦਾ ਮੈਂ ਸਭ ਮੈਂ ਤਾਂ ਦੇਖੋ ਭਰਾਓ ਬੜੀ ਵਾਰੀ ਸਮਝਾਇਆ ਮੇਰੀ ਗੱਲ ਨਹੀਂ ਅਚੀ ਤਰ੍ਹਾਂ ਸੁਣਨਾ ਚਾਹੁੰਦੇ ਉਹ ਮੇਰੇ ਤੋਂ ਨਫ਼ਰਤ ਜੀ ਕਰਨ ਲੱਗ ਗਏ ਨੇ ਜਾਂ ਮੇਰੇ ਨਾਲ ਬਦਲਾਖੋਰੀ ਤੇ ਉੱਤਰ ਆ ਰਹੇ ਨੇ ਮੈਂ ਤਾਂ ਉਹਨਾਂ ਨੂੰ ਹਮੇਸ਼ਾ ਮੁੱਦਿਆਂ ਦੀ ਗੱਲ ਹੀ ਕੀਤੀ ਆ ਜਿਹੜਾ ਮੁੱਦਾ ਕਿਤੇ ਛੋਟਾ ਵਾ ਵੀ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਬਿਨਾਂ ਸ਼ਰਤ ਇੱਥੇ ਨਾ ਵਸਣੇ ਦਿੱਤਾ ਜਾਵੇ ਕਿਤੇ ਛੋਟਾ ਮੁੱਦਾ ਵਾ ਭਗਵੰਤ ਕਹਿੰਦਾ ਸੀ ਜੀ ਇਹ ਮੁੱਦਿਆਂ ਦੀ ਗੱਲ ਨਹੀਂ ਕਰਦੇ ਮੈਂ ਇਹ ਤੋਂ ਜ਼ਿਆਦਾ ਮੁੱਦਾ ਹੋਰ ਕਿਹੜਾ ਹੈਗਾ ਵਾ ਔਰ ਦੂਜਾ ਮੁੱਦਾ ਮੈਂ ਬਹੁਤ ਇੰਪੋਰਟੈਂਟ ਸਮਝਾਇਆ ਮੇਰੀ ਗੱਲ ਸੁਣੋ ਤੁਸੀਂ ਸਾਰੇ ਅੱਜ ਆਪਾਂ ਜ਼ਿੰਮੇਵਾਰ ਇਕੱਠੇ ਹੋਏ ਆਂ ਇਹ ਰੋਜ਼ ਕਹਿੰਦੀ ਹੈ ਨਾ ਸਰਕਾਰਾਂ ਕਿ ਜੀ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਕੱਢਣਾ ਕਹਿੰਦੇ ਨਾ ਸਾਰੇ ਜਾਣੇ ਤੇ ਆਪਾਂ ਵੀ ਝੋਨਾ ਕਿਉਂ ਕਰਦੇ ਆਂ ਬੀਜਦੇ ਆਂ ਕਿ ਮਿਨਿਮਮ ਸਪੋਰਟ ਪ੍ਰਾਈਸ ਜਿਹੜੀ ਆ ਦੋ ਫਸਲਾਂ ਦੇ ਉੱਤੇ ਗਰੰਟੀਡ ਆ ਸਾਨੂੰ ਪਤਾ ਵਾ ਕਿ ਅਸੀਂ ਫਸਲ ਵੀਜਾਂਗੇ ਤੇ ਸਾਡੀ ਗਰੰਟੀ ਵਾਲੀ ਫਸਲ ਤਾਂ ਕਰਕੇ ਅਸੀਂ ਵਿਚਦੇ ਆ ਇਹ ਤਾਂ ਸਰਕਾਰਾਂ ਨੇ ਜੇ ਅਗਰ ਅਕਲਮੰਦੀ ਕਰਦੇ ਤੇ ਉਹ ਇਸ ਫਸਲੀ ਚੱਕਰ ਚੋਂ ਤਾਂ ਹੀ ਉਹ ਕੱਢਿਆ ਜਾ ਸਕਦਾ ਸੁਣ ਲਓ ਮੇਰੀ ਚੰਗੀ ਤਰ੍ਹਾਂ ਕਿਸੇ ਮੂੰਗੀ ਤੋਂ ਨਹੀਂ ਕੱਢਿਆ ਜਾ ਸਕਦਾ ਨਹੀਂ ਦੇ ਸਕਿਆ ਭਗਵੰਤ ਮਾਨ ਨੇ ਬਥੇਰਾ ਰੌਲਾ ਪਾਇਆ ਐਮ ਐਸ ਪੀ ਨਹੀਂ ਦੇ ਸਕਿਆ ਮੱਕੀ ਦੀ ਨਹੀਂ ਦੇ ਸਕਿਆ ਸਾਡੀ ਫਸਲ ਖਰਾਬ ਹੋ ਗਈ ਆ ਮੇਰੇ ਕੋਲ ਬਹੁਤ ਅੱਛੀ ਪ੍ਰੋਪੋਜ਼ਲ ਹੈ ਮੈਂ ਆ ਜਿਹੜੇ ਮਿਸਟਰ ਖੁੱਡੀਆਂ ਬਣੇ ਨੇ ਹੁਣ ਗੁਰਮੀਤ ਸਿੰਘ ਖੁੱਡੀਆਂ ਮੇਰਾ ਅਜ਼ੀਜ਼ ਆ ਮੈਂ ਉਹਨੂੰ ਕਿਹਾ ਸੀਗਾ ਮੁਰਕ ਮੈਂ ਜੇਲ੍ਹ ਚਲੇ ਗਿਆ ਤੇ ਮੈਂ ਉਹਨੂੰ ਉਹਨੇ ਮੈਂ ਉਹਨੂੰ ਕਿਹਾ ਸੀ ਮੈਨੂੰ ਟਾਈਮ ਦੇ ਮੈਂ ਤੁਹਾਨੂੰ ਮਿਲਦਾ ਵਾਂ ਤੁਹਾਨੂੰ ਮਿਲ ਕੇ ਮੈਂ ਸਮਝਾਉਣਾ ਵਾਂ ਇੱਕ ਪ੍ਰੋਪੋਜ਼ਲ ਸੁਣੋ ਹੁਣ ਮੇਰੇ ਥੋੜੇ ਜਿਹਾ ਆંકੜੇ ਗਲਤ ਹੋ ਸਕਦੇ ਨੇ ਜਿਹੜੀ ਹੈ ਨਾ ਆਪਣੀ ਕਣਕ ਤੇ ਝੋਨੇ ਦੀ ਆਉਂਦੀ ਇਹ ਕੈਸ਼ ਕ੍ਰੈਡਿਟ ਲਿਮਿਟ ਆਉਂਦੀ ਇੱਕ ਇਹ ਸਾਰੀ ਫਸਲ ਦੀ ਪ੍ਰੋਕਿਊਰਮੈਂਟ ਪਰਚੇਸ ਜਿਹੜੀ ਆ ਉਹ ਭਾਵਾਂ ਏਜੰਸੀਆਂ ਪੰਜਾਬ ਦੀਆਂ ਕਰਦੀਆਂ ਨੇ ਮਾਰਕਫਿਟ ਤੇ ਪੰਸਪ ਤੇ ਦੂਜਾ ਅਨਾਜ ਦਾ ਇਹ ਆਪਣੀ ਸਾਰੀ ਫਸਲ ਉੱਥੇ ਜਾਂਦੀ ਨੇ ਕਿਉਂਕਿ ਦੇਸ਼ ਵਿੱਚ ਤੁਸੀਂ ਅੰਦਾਜ਼ਾ ਲਾ ਲਓ ਕਿ 82 ਕਰੋੜ ਨੂੰ ਫ੍ਰੀ ਰਾਸ਼ਨ ਜਾਣਾ ਵਾ 82 ਕਰੋੜ ਆਬਾਦੀ ਨੂੰ ਉਹ ਫ੍ਰੀ ਰਾਸ਼ਨ ਆਪਣਾ ਹੀ ਜਾਣਾ ਸੋ ਇਹ ਖਰੀਦ ਉਹ ਕਰ ਰਹੇ ਨੇ ਹੁਣ ਮੇਰਾ ਖਿਆਲ ਹੈ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ 45000 ਕਰੋੜ ਰੁਪਏ ਦੇ ਕਰੀਬ ਕਲੂਬ ਸੀਸੀਐਲ ਲਿਮਟ ਜਿਹੜੀ ਕੇਂਦਰ ਸਰਕਾਰ ਜਿਹੜਾ ਪੈਸਾ ਦਿੰਦੀ ਉਹ ਝੋਨੇ ਦੀ ਖਰੀਦ ਵਾਸਤੇ ਆ ਹੁਣ 45000 ਕਰੋੜ ਪੰਜਾਬ ਕੋ ਤਾਂ ਹੈ ਹੀ ਨਹੀਂਗਾ ਜੇ ਅਸੀਂ ਆਪਣੀ ਫਸਲ ਦੀ ਕੋਈ ਐਮਐਸਪੀ ਦੇਣਾ ਚਾਹੀਏ ਇਹ ਜਿੰਨਾ ਮਰਜੀ ਕਹੀ ਜਾਣ ਨਹੀਂ ਦੇ ਸਕਦੇ ਮੈਂ ਤੁਹਾਨੂੰ ਦੱਸ ਰਿਹਾ ਹਾਂ ਇਹਨਾਂ ਨੂੰ ਚਾਹੀਦਾ ਵਾ ਇਹ ਪ੍ਰਾਈਮ ਮਿਨਿਸਟਰ ਨੂੰ ਜਾਂ ਐਗਰੀਕਲਚਰ ਮਿਨਿਸਟਰ ਨੂੰ ਚੀਫ ਮਿਨਿਸਟਰ ਜਾ ਕੇ ਮਿਲੇ ਉਹਨੂੰ ਸਮਝਾਵੇ ਕਿ ਆਹ ਜਿਹੜਾ 45000 ਕਰੋੜ ਦਾ ਤੁਸੀਂ ਸਾਨੂੰ ਝੋਨੇ ਦੀ ਖਰੀਦ ਕਰ ਰਹੇ ਆ اسی 45000 ਕਰੋੜ ਵਿੱਚ ਸਾਨੂੰ ਤੁਸੀਂ ਦੂਜੀਆਂ ਫਸਲਾਂ ਤੇ ਕਨਫਰਮ ਪ੍ਰਾਈਸ ਦਿਓ ਐਮਐਸਪੀ ਦਿਓ ਚਾਹੇ ਉਹ ਮੂੰਗੀ ਤੇ ਦਿਓ ਚਾਹੇ ਮੱਕੀ ਤੇ ਦਿਓ ਚਾਹੇ ਆਲੂਆਂ ਤੇ ਦਿਓ ਚਾਹੇ ਹੋਰ ਅਸੀਂ ਆ ਫਸਲਾ ਜਿਹਦੇ ਚ ਅਸੀਂ ਝੋਨੇ ਦੀ ਫਸਲ ਚੋਂ ਬਾਹਰ ਆ ਸਕੀਏ 30 ਤੋਂ 1000 ਕੇ 30 35000 ਕਰੋੜ ਦੀ ਕਣਕ ਦੀ ਫਸਲ ਵੀ ਦੀ ਖਰੀਦ ਹੋ ਰਹੀ ਆ ਆਲਮੋਸਟ 1 ਲੱਖ ਕਰੋੜ ਰੁਪਇਆ ਕੇਂਦਰ ਦੀ ਸਰਕਾਰ ਜਿਹੜੀ ਸੀਸੀਐਲ ਲਿਮਿਟ ਹੈਗੀ ਆ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ ਅਗਰ ਉਹ ਝੋਨਾ ਤੇ ਉਹ ਪਹਿਲੇ ਸਾਲ ਝੋਨਾ ਝੋਨਾ ਇਹ ਤਾਂ ਹੈ ਨਹੀਂਗਾ ਵੀ ਆਪਾਂ ਇੱਕੋ ਸਾਲ ਦੀ ਸਾਰਾ ਝੋਨਾ ਖਤਮ ਕਰ ਦੇਣਾ ਨਹੀਂ ਪਹਿਲੇ ਸਾਲ 25% ਝੋਨਾ ਘਟਾਇਆ ਜਾਵੇ ਉਸ 25% ਦੀ ਜਗ੍ਹਾ ਉਸੇ ਕੈਸ਼ ਕ੍ਰੈਡਿਟ ਲਿਮਿਟ ਦੇ ਵਿੱਚੋਂ ਐਮਐਸਪੀ ਦਿੱਤੀ ਜਾਵੇ ਦੂਸਰੀਆਂ ਫਸਲਾਂ ਦੀ ਫਿਰ ਅਗਲੇ ਸਾਲ 25% ਫੇਰ ਘਟਾਇਆ ਜਾਵੇ ਜਿੰਨਾ ਕਿ ਚਾਹੀਦਾ ਵਾ ਝੁੰਨਾ ਪੰਜਾਬ ਦਾ ਉਹਨਾਂ ਰੱਖਿਆ ਜਾਵੇ ਕਿਉਂਕਿ ਪੰਜਾਬ ਦਾ ਪਾਣੀ ਤਬਾਹ ਹੋ ਰਿਹਾ ਝੋਨੇ ਦੇ ਨਾਲ ਤੁਹਾਨੂੰ ਪਤਾ ਵਾ ਸ਼ਾਇਦ 1 ਕਿਲੋ ਚੌਲ ਪੈਦਾ ਕਰਨ ਲਈ ਜਸਵੀਰ ਜੀ ਕਿੰਨਾ ਪਾਣੀ ਚਾਹੀਦਾ ਫਿਰ ਕਿੰਨੇ ਲੀਟਰ ਕਹਿੰਦੇ ਸੀਗੇ ਤੁਹਾਨੂੰ ਪਤਾ ਹੋਣਾ ਸਾਰਿਆਂ ਨੂੰ ਵਿਦਵਾਨਾਂ ਨੇ ਕੀਤਾ ਹੋਇਆ ਆ ਸਾਡਾ ਜ਼ਮੀਨੀ ਪਾਣੀ ਧਰਤੀ ਦਾ ਉਹ ਖਤਮ ਹੋ ਰਿਹਾ ਨਾਸਾ ਦੀਆਂ ਸੈਟਲਾਈਟਸ ਉੱਪਰ ਪੰਜਾਬ ਦੇ ਬਹੁਤ ਸਾਰੇ ਬਲਾਕਸ ਨੇ ਜਿਹੜੇ ਅੰਡਰਗਰਾਉਂਡ ਵਾਟਰ ਜਿਹੜਾ ਉਹ ਲਾਲ ੱੱਭੇ ਤੇ ਆ ਚੁੱਕਾ ਵਾ ਸਾਡੇ ਕੋਲ ਪਾਣੀ ਹੈ ਨਹੀਂਗਾ ਮੁੱਕ ਜਾਣਾ ਵਾ ਕਿਉਂਕਿ ਸਾਡੇ ਦਰਿਆਈ ਪਾਣੀ ਤਾਂ ਪਹਿਲਾਂ ਹੀ ਖੁੰਝ ਗਏ ਹੋਏ ਨੇ ਰਾਜਸਥਾਨ ਨੂੰ ਜਾ ਰਿਹਾ ਪਾਣੀ ਨਹਿਰਾਂ ਦੀਆਂ ਭਰ ਭਰ ਕੇ ਹਰਿਆਣੇ ਨੂੰ ਤੇ ਦਿੱਲੀ ਨੂੰ ਚਲੇਗਾ ਸਾਡਾ ਪਾਣੀ ਪਹਿਲਾਂ ਦੇ ਦਿੱਤਾ ਜੋ ਸਾਡੇ ਗਲਤੀਆਂ ਹੋਈਆਂ ਸਾਡੇ ਤੋਂ ਪਹਿਲੀਆਂ ਸਰਕਾਰਾਂ ਨੇ ਔਰ ਅਸੀਂ ਫਿਰ ਉਹਨੂੰ ਪਾਣੀ ਦੀ ਭਰਪਾਈ ਝੋਨੇ ਦੀ ਫਸਲ ਆਸਤੇ ਕਿਦਾਂ ਕੀਤਾ ਆਪਾਂ ਟਿਊਬਵੈਲ ਪੱਟਣੇ ਸ਼ੁਰੂ ਕਰ ਦਿੱਤੇ ਅੱਜ 14 ਲੱਖ ਟਿਊਬਵੈਲ ਆ ਪੰਜਾਬ ਦੇ ਵਿੱਚ ਇਕ ਕੋਈ ਸਰੋਤ ਆ ਪੰਜਾਬ ਦੇ ਕੋਲ ਨਾ ਸਾਡੇ ਕੋਲ ਕੋ ਕੋਲਾ ਨਾ ਸਾਡੇ ਕੋਲ ਕੋਈ ਲੋਹਾ ਨਾ ਸਾਡੇ ਕੋਲ ਕੋਈ ਹੋਰ ਧਰਤੀ ਦੇ ਥੱਲੇ ਕੋਈ ਮਿਨਰਲ ਜਿੱਦਾ ਬਾਕੀ ਸਾਰੇ ਸਟੇਟਾਂ ਦੇ ਕੋਲ ਆ ਮਾਰਬਲ ਆ ਰਾਜਸਥਾਨ ਦੇ ਕੋਲ ਆ ਸਾਰਾ ਉੱਤਰਾਖੰਡ ਝਾਰਖੰਡ ਛੱਤੀਸਗੜ ਇਹਨਾਂ ਕੋਲ ਕੋਲਾ ਇਹਨਾਂ ਕੋਲ ਆਇਰਨ ਔਰ ਮਿਨਰਲਸ ਬਹੁਤ ਕੁਛ ਆ ਸਾਡੇ ਕੋਲ ਸਿਰਫ ਪਾਣੀ ਆ ਤੇ ਸਾਡਾ ਪਾਣੀ ਵੀ ਖੋ ਕੇ ਲੈ ਕੇ ਯਾਰੋ ਤੇ ਅਸੀਂ ਇੱਕ ਪੱਟਾ ਥੱਲੇ ਨੂੰ 14 ਲੱਖ ਟਿਊਬਵਲ ਤੇ ਅਸੀਂ ਪੰਜਾਬ ਜਿਹੜਾ ਉਹਦੀ ਆਰਥਿਕਤਾ ਤਬਾਹ ਹੋ ਰਹੀ ਆ ਔਰ ਜਿਹੜਾ ਤੁਸੀਂ ਕਨਾਲ ਸਿਸਟਮ ਸ਼ੁਰੂ ਕੀ ਗੱਲ ਕੀਤੀ ਆ ਅੰਗਰੇਜ਼ਾਂ ਨੂੰ ਆਪਾਂ ਸਾਰੇ ਗਾਣਾ ਕੱਢਦੇ ਨਾ ਕਿ ਅੰਗਰੇਜ਼ ਬੜੇ ਮਾੜੇ ਸੀਗੇ ਅਸਲ ਕਨਾਲ ਇਰੀਗੇਸ਼ਨ ਸਿਸਟਮ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਖੁੱਸਣ ਤੋਂ ਬਾਅਦ ਅੰਗਰੇਜ਼ਾਂ ਨੇ ਪੈਦਾ ਕੀਤਾ ਸੀਗਾ ਸਾਰਾ ਜੁਆਇੰਟ ਪੰਜਾਬ ਦਾ ਜਿਹੜਾ ਇਕੱਠਾ ਪੰਜਾਬ ਸੀਗਾ ਨਹਿਰੀ ਸਿਸਟਮ ਅਸੀਂ ਦੋਨੂੰ ਮੇਨਟੇਨ ਹੀ ਨਹੀਂ ਕਰ ਸਕਿਆ ਉਹ ਉਜੜ ਗਈਆਂ ਸਾਰੀਆਂ ਟੁੱਟ ਗਈਆਂ ਇੱਕ ਪੂਰਾ ਆਰਗੇਨਾਈਜ਼ ਯੂਬੀਡੀਸੀ ਖਾਸ ਤੌਰ ਤੇ ਅੱਪਰ ਬਾਰੀ ਦਵਾਬ ਕਨਾਲ ਸਾਰੇ ਮਾਝੇ ਤੇ ਦੁਆਬੇ ਨੂੰ ਪਾਣੀ ਜਿਹੜਾ ਸੀਗਾ ਮਾਲਵੇ ਤੱਕ ਪਾਣੀ ਨਹਿਰਾ ਨਾ ਜਲ ਸਕਦਾ ਕਿਸੇ ਨੇ ਬੌਦਰ ਹੀ ਨਹੀਂ ਕੀਤਾ ਤੇ ਨਹਿਰਾ ਸਾਰੀਆਂ ਟੁੱਟ ਗਈਆਂ ਉਹ ਕਿਸੇ ਨੇ ਕੋਈ ਰਿਪੇਅਰ ਨਹੀਂ ਕੀਤਾ ਪੈਸੇ ਖਾਣ ਵਾਲੇ ਪਾਸੇ ਨੂੰ ਤੁਰ ਪਏ ਸਾਰੇ ਸੋ ਕਿਸਾਨੀ ਦਾ ਬਹੁਤ ਕੁਝ ਹੋਣ ਵਾਲਾ ਤੇ ਬਹੁਤ ਕੁਝ ਕੀਤਾ ਜਾ ਸਕਦਾ ਵਾ ਜਿਹਦੇ ਨਾਲ ਸਾਡੇ ਕਿਸਾਨ ਜਿਹੜੇ ਨੇ ਉਹ ਬਚ ਸਕਦੇ ਨੇ ਐਮਐਸਪੀ ਜੋ ਤੁਸੀਂ ਕਿਸਾਨ ਮੋਰਚਾ ਪਹਿਲਾਂ ਸੰਘਰਸ਼ ਕੀਤਾ ਤੁਸੀਂ ਵਧਾਈ ਦੇ ਪਾਤਰ ਹੋ ਸਾਰੇ ਦੇਸ਼ ਦੀ ਸਰਕਾਰ ਦੇ ਮੋਹਰੇ ਜਾ ਕੇ ਤੁਸੀਂ ਸਵਾ ਸਾਲ ਬੈਠੇ ਰਹੇ ਹੋ ਪਤਾ ਨਹੀਂ ਕਿੰਨੇ ਆਪਣੇ ਵਿਚਾਰੇ ਕਿਸਾਨ ਸੀਗੇ ਉਹਨਾਂ ਨੇ ਜਾਨਾਂ ਗਵਾਤੀਆਂ ਵਾ ਤੇ ਯਾਰੋ ਸਰਕਾਰ ਮੁਕਰ ਜਿਵੇਂ ਮੁੜ ਕੇ ਲਿਖ ਕੇ ਦੇ ਕੇ ਤੇ ਝੂਠ ਬੋਲੇ ਤੇ ਦੋਆਂ ਡੇਢ ਦੋ ਸਾਲ ਬੀਤੇ ਜਾਣ ਤੋਂ ਬਾਅਦ ਵੀ ਤੁਹਾਨੂੰ ਮਿਨਿਮਮ ਸਪੋਰਟ ਪ੍ਰਾਈਸ ਨੂੰ ਕਾਨੂੰਨ ਨਾ ਬਣਾਇਆ ਜਾਵੇ ਆਪਣਾ ਤਾਂ ਕੋਈ ਕਸੂਰ ਨਹੀਂ ਇਹ ਤਾਂ ਸ਼ਰਮ ਉਹਨਾਂ ਨੂੰ ਚਾਹੀਦੀ ਹੈ ਜਿਹੜੇ ਦਿੱਲੀ ਬੈਠੇ ਆ ਜਿਹੜੇ ਲਿਖਤੀ ਵਾਅਦਾ ਕਰਕੇ ਮੁਕਰਦੇ ਰਹੇ ਨੇ ਸੋ ਇਹ ਸਾਰੇ ਇਸ਼ੂਸ ਕਿਸਾਨਾਂ ਦੇ ਜਿਹਦੇ ਕਰਕੇ ਕਿਸਾਨ ਅੱਜ ਪੰਜਾਬ ਦੇ ਵਿੱਚ ਮਾਲਵੇ ਦੀ ਧਰਤੀ ਤੇ ਖਾਸ ਤੌਰ ਤੇ ਆਤਮ ਹੱਤਿਆ ਕਰ ਰਿਹਾ ਵਾ ਮਰ ਰਿਹਾ ਵਾ ਖੇਤ ਮਜ਼ਦੂਰ ਉਹਦੇ ਨਾਲ ਹੀ ਕਨੈਕਟਡ ਹੈਗਾ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਕਰਨ ਵਾਸਤੇ ਅਸੀਂ ਵਚਨਬੱਧਾਂ ਮੈਂ ਮਤਲਬ ਮੈਂ ਠੀਕ ਆ ਅੱਜ ਪਾਰਟੀ ਦਾ ਇੱਕ ਹੈਗਾ ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਸਭ ਤੋਂ ਮੈਨੂੰ ਨੇੜ ਦਾ ਮੁੱਦਾ ਪੰਜਾਬ ਦੇ ਵਿੱਚ ਕਿਸਾਨੀ ਖੇਤ ਮਜ਼ਦੂਰੀ ਪੰਜਾਬ ਦੇ ਦਰਿਆਈ ਪਾਣੀ ਤੇ ਇਨਸਾਫ ਪਸੰਦੀ ਦਾ ਰਾਜ ਅੱਜ ਉਹ ਕੁਝ ਮੇਰੇ ਨਾਲ ਹੋਇਆ ਇਹ ਕੋ ਮੁੱਦੇ ਥੋੜੇ ਹੈਗੇ ਆ ਕਿ ਤੁਹਾਨੂੰ ਜੇ ਅਗਲੇ ਪਾਸੇ ਕੋਈ ਬੰਦਾ ਗੱਲ ਕਰਦਾ ਤੁਸੀਂ ਗੱਲ ਦਾ ਜਵਾਬ ਦੇਣ ਦੀ ਬਜਾਏ ਉਹਦੇ ਤੇ ਇਦਾਂ ਦੇ سنگੀਨ ਮੁਕਦਮੇ ਡੇਂਜਰਸ ਜਿਹਦੇ ਨਾਲ ਮੇਰੀ ਜ਼ਿੰਦਗੀ ਤਬਾਹ ਹੋ ਸਕਦੀ ਸੀ ਮੈਨੂੰ ਫੜ ਕੇ ਅੰਦਰ ਦੇ ਦਿੱਤਾ 4 ਮਹੀਨੇ ਮੈਨੂੰ ਅੰਦਰ ਜੇਲ੍ਹ ਚ ਰੱਖਿਆ ਗਿਆ ਬਿਲਕੁਲ ਬਿਲਕੁਲ ਬਿਨਾਂ ਵਜਾ ਤੋਂ ਔਰ ਜਦੋਂ ਮੇਰੀ ਜ਼ਮਾਨਤ ਹੁੰਦੀ ਆ 4 ਜਨਵਰੀ ਨੂੰ ਇੱਕ ਝੂਠੀ ਸ਼ਿਕਾਇਤ ਲੈ ਕੇ ਇੱਕ ਹੋਰ ਪਰਚਾ ਦਰਜ ਕੀਤਾ ਗਿਆ ਜਿਹੜਾ ਕਿ ਬਿਲਕੁਲ ਬਨਕਰ ਦਿੱਤਾ ਵਾਹਿਗੁਰੂ ਡੈਂਜਰੂ ਲੈ ਕੇ ਮੈਂ ਉਸ ਦੀ ਪੂਰੀ ਇੱਕ ਨਿਰਪੱਖ ਜਾਂਚ ਆਪ ਮੰਗਣ ਜਾ ਰਿਹਾ ਹਾਈ ਕੋਰਟ ਸੁਪਰੀਮ ਕੋਰਟ ਜਾਊਗਾ ਕਿ ਮੇਰੀ ਕਿਰਪਾ ਕਰਕੇ ਨਾ ਪਰਚਾ ਦੀ ਇੱਕ ਸੀਬੀਆਈ ਦੀ ਜਾਂਚ ਲਈ ਜਾਵੇ ਕਿਸੇ ਵੀ ਫੇਅਰ ਏਜੰਸੀ ਦੀ ਜਾਂਚ ਸਾਰੇ ਝੂਠੇ ਜਿਹੜੇ ਇਹ ਪਰਚੇ ਜਿਹੜੇ ਨੇ ਝੂਠੇ ਪਾਏ ਜਾਣਗੇ ਕਿਉਂਕਿ ਮੈਂ ਗਲਤ ਕੋਈ ਕੰਮ ਨਹੀਂ ਕੀਤਾ ਨਾ ਅਸੀਂ ਮੇਰਾ ਤਾਂ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਦਾ ਜ਼ਿਕਰ ਕੀਤਾ ਵਾ ਉਹਦਾ ਸਾਰੀ ਉਮਰ ਉਹਨਾਂ ਨੇ ਇਦਾਂ ਹੀ ਪੰਜਾਬ ਦੇ ਵਾਸਤੇ ਵੱਡੀਆਂ ਲੰਬੇ ਜਿਹੜੇ ਜਦੋ ਜਹਿਦ ਕਰਦੇ ਰਹੇ ਜਿਹੜੇ ਮੋਰਚੇ ਲੱਗਦੇ ਰਹੇ ਉਸ ਵਕਤ ਦੇ ਅਕਾਲੀ ਦਲ ਵੱਲੋਂ ਜੇਲ੍ਹਾਂ ਕਟੀਆਂ ਨੇ ਔਰ ਜਦਾ ਗੱਲ ਤੁਸੀਂ ਕੀਤੀ ਦੂਰ ਦਰਾਡੇ ਦੀਆਂ ਜੇਲ੍ਹਾਂ ਮੈਂ ਤਾਂ ਆ ਖੜਾ ਇੱਥੇ ਮੇਰਾ ਬੇਟਾ ਪਿੱਛੇ ਮੈਂ ਜਦੋਂ ਪਾਪਾ ਜੀ ਨੂੰ ਰੱਖਿਆ ਸੀਗਾ ਅਗਰ ਤਲਾ ਤ੍ਰਿਪੁਰਾ ਦੀ ਜੇਲ੍ਹ ਚ ਤਿੰਨ ਪੂਰੇ 1 ਸਾਲ ਦੀ ਡਿਟੈਂਸ਼ਨ ਸੀਗੀ ਮੈਂ ਉਹਨਾਂ ਨੂੰ ਉੱਥੇ ਜਾ ਕੇ ਤ੍ਰਿਪੁਰਾ ਜਾ ਕੇ ਮਿਲਦਾ ਮਿਲਣ ਜਾਂਦਾ ਰਿਹਾ ਹਜ਼ਾਰੀ ਬਾਗ ਬਿਹਾਰ ਚ ਕਿਉਂਜਰ ਉੜੀਸਾ ਚ ਫਤਿਹਪੁਰ ਸਿਕਰੀ ਯੂਪੀ ਚ ਤਿਹਾਰ ਦੀ ਜੇਲ੍ਹ ਦਿੱਲੀ ਚ ਅੰਬਾਲੇ ਦੀ ਜੇਲ੍ਹ ਬੁੜੇਲ ਦੀ ਜੇਲ੍ਹ ਪੰਜਾਬ ਦੀਆਂ ਕੋਈ ਜੇਲ੍ਹ ਨਹੀਂ ਜਿਹੜੀ 19 ਮਹੀਨੇ ਦੇ ਕੱਟੇ ਹੋਣ ਕੱਲੇ ਟੋੜਾ ਸਾਹਿਬ ਦੇ ਨਾਲ ਮੀਸਾ ਦੇ ਤਹਿਤ ਮੇਨਟੇਨੈਂਸ ਆਫ ਇੰਟਰਨਲ ਸਿਕਿਉਰਿਟੀ ਐਕਟ ਜਿਹੜਾ ਫਿਰੋਜ਼ਪੁਰ ਦੀ ਜੇਲ ਉਹਨਾਂ ਨੇ ਕੱਟੀ ਸੁਣਾ ਇਦਾਂ ਛੋਟਾ ਜਿਹਾ ਸੀਗਾ ਤੇ ਆ ਕਾਵਾਂ ਦਾ ਪੱਤਣ ਪੁਲ ਕਹਿੰਦੇ ਸੀ ਜਿੱਥੇ ਰੇਲ ਗੱਡੀ ਤੇ ਇਕੱਠੀ ਸੜਕ ਇੱਕੋ ਹੁੰਦਾ ਸੁਣ ਤਾਂ ਚਲੋ ਨਵਾ ਪੁਲ ਬਣ ਗਿਆ 6 ਵਜੇ ਤੋਂ ਪਹਿਲਾਂ ਪਹਿਲਾਂ ਮੋੜੇ ਆਇਓ ਨਹੀਂ ਤਾਂ ਪੁਲ ਜਿਹੜਾ ਫਟਕ ਜਿਹੜਾ ਸੀ ਬੰਦ ਹੋ ਜਾਂਦਾ ਸੀਗਾ ਸੋ ਅਸੀਂ ਤਾਂ ਲੜਨ ਭਿੰਣ ਵਾਲੇ ਤੇ ਪੰਜਾਬ ਲਈ ਖੜਨ ਵਾਲੇ ਬੰਦੇ ਆ ਅਸੀਂ ਕੋਈ ਡਰੱਗਸ ਦਾ ਕੰਮ ਕਰ ਸਕਦੇ ਸਾਰੀ ਜ਼ਿੰਦਗੀ ਜਿੱਦਾਂ ਦਾ ਗਲਤ ਕੋਚੂ ਇਦਾਂ ਦਾ ਔਰ ਮੈਂ ਤਾਂ ਸਭ ਤੋਂ ਵੱਡਾ ਵਿਰੋਧੀਆਂ ਨਸ਼ੇ ਦੇ سلسلے ਦੇ ਜਿਹੜਾ ਜੋ ਮੇਰੇ ਤੇ ਹੁਣ ਮੇਰਾ ਨਾਮ ਕਿਹੜੀ ਜੋੜੀ ਜਾਂਦੇ ਜਿਵੇਂ ਜੀ ਇਹ ਲਾਰੈਂਸ ਬਿਸ਼ਨੋਈ ਦੇ ਨਾਲ ਤੇ ਜੱਗੂ ਭਗਵਾਨਪੂਰੀਏ ਦੇ ਨਾਲ ਇਹਦੇ ਤਲੁਕਾਤ ਹੈ ਤੇ ਮੈਂ ਤਾਂ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਦਾ ਸਭ ਤੋਂ ਜ਼ਿਆਦਾ ਆਵਾਜ਼ ਮੈਂ ਉਠਾਈ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਗੈਂਗਸਟਰਸ ਦੇ ਖਿਲਾਫ ਜੇਲ੍ਹਾਂ ਚ ਇੰਟਰਵਿਊ ਹੁੰਦੇ ਸੀ ਮੈਂ ਮੰਗ ਕੀਤੀ ਕਿ ਪਤਾ ਕਰਾ ਕੇ ਤੇ ਪਰਚੇ ਦਰਜ ਕੀਤੇ ਜਾਣ ਉਹਨਾਂ ਦੇ ਨਾਲ ਹੀ ਮੇਰਾ ਨਾਮ ਜੋੜ ਕੇ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਆ ਉਹ ਇਹ ਸਾਰੀਆਂ ਗੱਲਾਂ ਤਾਈਉਂ ਹੋਣ ਗਿਆ ਜਦੋਂ ਇੱਥੇ ਕੋਈ ਨਿਰਪੱਖ ਜਾਂਚ ਇਹਨਾਂ ਸਾਰੀਆਂ ਗੱਲਾਂ ਦੀ ਹੋਵੇਗੀ ਔਰ ਮੈਂ ਵਚਨਬੱਧਾਂ ਇੱਕ ਅੱਲਾ ਮੇਰੇ ਆਸਤੇ ਨਹੀਂ ਹੈਗਾ ਗੱਲ ਮੈਂ ਤਾਂ ਚਲੋ ਜੋ ਹੋਇਆ ਮੈਂ ਛੱਲਿਆ ਵਾ ਪਰ ਇਹ ਪਰ ਹੋਰ ਕਿਸੇ ਦੇ ਨਾਲ ਪੰਜਾਬ ਦੇ ਵਿੱਚ ਤੱਕਾ ਨਾ ਹੋਵੇ ਇਸ ਕਰਕੇ ਅਸੀਂ ਜਿਹੜਾ ਇੱਕ ਕੱਲ ਨੂੰ ਇੱਕ ਆਪਾਂ ਇਕੱਠ ਵੀ ਰੱਖਿਆ ਤੁਹਾਨੂੰ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਸੀਂ ਕੱਲ ਨੂੰ ਉਹ ਸਾਡੇ ਇਕੱਠ ਵਿੱਚ ਵੀ ਜਰੂਰ ਆਇਆ ਮੈਂ ਤੁਹਾਡਾ ਸਤਿਕਾਰ ਕਰੂੰਗਾ ਤੁਸੀਂ ਕਿਸਾਨ ਤਾਂ ਹੈਗੇ ਹੀ ਹੈਗੇ ਆ ਜੱਥੇਬੰਦੀਆਂ ਨਾਲ ਕਨੈਕਟਡ ਹੀ ਆ ਪਰ ਪੰਜਾਬ ਦੇ ਇੱਕ ਇਨਸਾਫ ਪਸੰਦ ਤੁਸੀਂ ਵਸਿੰਦੇ ਵੀ ਹੋ ਤੁਹਾਨੂੰ ਉਸ ਨਾਤੇ ਵੀ ਮੈਂ ਆਪਣੇ ਰਾਮਗੜ੍ਹ ਦੀ ਦਾਣਾ ਮੰਡੀ ਚ ਜਿਹੜਾ ਇਕੱਠ ਕਰ ਰਹੇ ਹਾਂ ਅਸੀਂ ਕੱਲ ਸਵੇਰੇ 11 ਵਜੇ ਤੁਹਾਨੂੰ ਬੇਨਤੀ ਕਰੂੰਗਾ ਉੱਥੇ ਵੀ ਤੁਸੀਂ ਸਾਰਿਆਂ ਨੇ ਪਹੁੰਚਣਾ ਤਾਂ ਕਿ ਆਪਾਂ ਇਨਸਾਫ ਦੀ ਲੜਾਈ ਅੱਗੇ ਲਿਜਾ ਸਕੀਏ ਇਹ ਜਿਹੜੀ ਬਦਲਾਖੋਰੀ ਦੀ ਇੱਕ ਰਾਜਨੀਤੀ ਪੰਜਾਬ ਵਿੱਚ ਚੱਲੀ ਹੈ ਇਹਨੂੰ ਠੱਲ ਪਾਈ ਜਾ ਸਕੇ ਇਹ ਇਹ ਕੋਈ ਏਜੰਡਾ ਨਹੀਂਗਾ ਏਜੰਡਾ ਆ ਵਾ ਜਿਹੜਾ ਮੈਂ ਕਹਿ ਰਿਹਾ ਕਿ ਆਪਾਂ ਨੂੰ ਇੱਕ ਕਾਨੂੰਨ ਚਾਹੀਦਾ ਵਾ ਸਾਡੇ ਕਿਸਾਨਾਂ ਨੂੰ ਐਮਐਸਪੀ ਚਾਹੀਦੀ ਆ ਸਾਡੇ ਬੱਚਿਆਂ ਨੂੰ ਨੌਕਰੀਆਂ ਚਾਹੀਦੀਆਂ ਨੇ ਸਾਡੀ ਅੱਛੀ ਤਾਲੀਮ ਹੋਣੀ ਚਾਹੀਦੀ ਆ ਸਾਡੇ ਅੱਛੇ ਹੈਲਥ ਕੇਅਰ ਦਾ ਜਿਹੜਾ ਸਿਸਟਮ ਆ ਜਿਹੜਾ ਢੇ ਢੇਰੀ ਹੋ ਰਿਹਾ ਇਹ ਚੀਜ਼ਾਂ ਮੁੱਦੇ ਜਿਹੜੇ ਪੰਜਾਬ ਦੇ ਨੇ ਉਹ ਉਹਨਾਂ ਵਾਸਤੇ ਆਪਾਂ ਸਾਰਿਆਂ ਨੇ ਜੱਦੋਜਹਿਦ ਕਰਨੀ ਆ ਔਰ ਚਾਹੇ ਗਵਰਨਮੈਂਟਾਂ ਨੇ ਮੈਨੂੰ ਕੋਸ਼ਿਸ਼ ਕੀਤੀ ਕਿ ਇਹਨੂੰ ਡਰਾਓ ਧਮਕਾਓ ਲੇਕਿਨ ਮੈਂ ਆ ਤੁਹਾਡੀ ਕਚੇਹਦੀ ਚ ਖੜ ਕੇ ਇਹੀ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਜਿਹੜਾ ਪੁਰਾਣਾ ਵਿਰਸਾ ਨਾ ਸਾਡੇ ਗੁਰੂ ਸਾਹਿਬਾਨ ਤੋਂ ਲੈ ਕੇ ਸਾਡੇ ਪੁਰਖਿਆਂ ਤੋਂ ਲੈ ਕੇ ਪੰਜਾਬੀ ਜਿਹੜੇ ਨੇ ਨਾ ਹਮੇਸ਼ਾ ਜ਼ੁਲਮ ਦੇ ਖਿਲਾਫ ਖੜੇ ਹੁੰਦੇ ਨੇ ਪੰਜਾਬ ਪੰਜਾਬ ਦੇ ਬਹਾਦਰ ਲੋਕਾਂ ਨੇ ਕਦੀ ਕਿਸੇ ਜ਼ਾਲਮ ਦਾ ਸਾਥ ਨਹੀਂ ਉਹ ਦਿੱਤਾ ਇਹ ਯਾਦ ਰੱਖਿਆ ਜਾਵੇ ਚਾਹੇ ਉਹ ਜ਼ਕਰੀਆ ਖਾਨ ਹੋਵੇ ਚਾਹੇ ਨਾਦਰ ਸ਼ਾਹ ਹੋਵੇ ਚਾਹੇ ਅਬਦਾਲੀ ਹੋਵੇ ਤੇ ਚਾਹੇ ਦੁਰਾਨੀ ਹੋਵੇ ਤੇ ਚਾਹੇ ਹੋਣ ਮੁਗਲ ਤੇ ਚਾਹੇ ਹੋਣ ਬਾਅਦ ਚ ਅੰਗਰੇਜ਼ ਸਭ ਦਾ ਵਿਰੋਧ ਇਕੱਲੇ ਸਾਰੇ ਦੇਸ਼ ਵਿੱਚ ਉੱਠ ਕੇ ਉਹਨਾਂ ਦੇ ਘੋੜਿਆਂ ਨੂੰ ਲਗਾਮਾਂ ਫੜ ਕੇ ਜਿਹੜੀਆਂ ਔਰਤਾਂ ਚੱਕ ਕੇ ਲਿਆਉਂਦੇ ਸੀ ਤੇ ਕਾਬੁਲ ਤੇ ਕੰਧਾਰ ਦੇ ਇੱਕ ਬਾਜ਼ਾਰਾਂ ਵਿੱਚ ਟਕੇ ਟਕੇ ਦੀਆਂ ਵੇਚਦੇ ਸੀ ਜਾ ਕੇ ਉਹ ਤੁਹਾਡੇ ਪੁਰਖਿਆਂ ਨੇ ਲਿਆ ਕੇ ਉਹਨਾਂ ਔਰਤਾਂ ਨੂੰ ਮਹਿਫੂਜ਼ ਕਰਕੇ ਉਹਨਾਂ ਦੇ ਘਰਾਂ ਵਿੱਚ ਛੱਡ ਕੇ ਆਏ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ ਇਹ ਪੰਜਾਬ ਉਮੀਦ ਕਰਦਾ ਕਿ ਸਰਕਾਰ ਇਹਨਾਂ ਗੱਲਾਂ ਤੋਂ ਸਬਕ ਸਿੱਖੇਗੀ ਔਰ ਇਹ ਜਿਹੜਾ ਨਵਾਂ ਟ੍ਰੈਂਡ ਚੱਲ ਗਿਆ ਕਿ ਇੱਕ ਦੂਜੇ ਨੂੰ ਮਤਲਬ ਸਰਕਾਰ ਦਾ ਤੰਤਰ ਵਰਤ ਕੇ ਤੇ دہشت ਪਾ ਕੇ ਝੂਠੇ ਮੁਕੱਦਮੇ ਚ ਅੰਦਰ ਕੀਤਾ ਜਾਊਗਾ ਇਹ ਬੰਦ ਕਰਨਗੇ ਤੇ ਪੰਜਾਬ ਦੇ ਜਿਹੜੇ ਅਸਲ ਇਸ਼ੂਜ਼ ਨੇ ਇਸ਼ੂ ਬੇਸਡ ਪੋਲਿਟਿਕਸ ਦੇ ਉੱਤੇ ਉਹਨੂੰ ਦੁਬਾਰਾ ਏਜੈਂਡੇ ਨੂੰ ਲਿਆ ਕੇ ਤੇ ਕਿਸਾਨੀ ਦਾ ਖਾਸ ਤੌਰ ਤੇ ਤੇ ਗਰੀਬਾਂ ਖੇਤ ਮਜ਼ਦੂਰਾਂ ਦਾ ਅਤੇ ਆਪਣੇ ਵਪਾਰੀਆਂ ਦਾ ਤੇ ਇਹ ਸਾਰਾ ਜਿਹੜਾ ਇਹਦੇ ਤੇ ਫੋਕਸ ਕੀਤਾ ਜਾਵੇ ਮੈਂ ਅਖੀਰਲੀ ਗੱਲ ਕਹਿਣ ਲੱਗਾ ਕਿ ਪੰਜਾਬ ਜਿਹੜਾ ਨਾ ਇਹ ਲੈਂਡਲੌਕਡ ਸਟੇਟ ਸਾਡੇ ਕੋਲ ਕੋਈ ਬੰਦਰਗਾਹ ਨਹੀਂ ਗਈ ਆ ਜਿੰਨੀਆਂ ਸਟੇਟਾਂ ਤਰੱਕੀ ਕਰ ਰਹੀਆਂ ਤੁਸੀਂ ਦੇਖੋਗੇ ਗੁਜਰਾਤ ਮਹਾਰਾਸ਼ਟਰ ਇਹ ਸਾਰੀਆਂ ਸਮੁੰਦਰ ਦੇ ਕੰਢਿਆਂ ਦੇ ਉੱਤੇ ਹੈਗੀਆਂ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਦਾ ਕੋਈ ਵਪਾਰ ਆਉਂਦਾ ਜਾਂਦਾ ਵਾ ਸਾਡੇ ਕੋਲ ਤਾਂ ਉਹ ਵੀ ਨਹੀਂਗਾ ਯਾਰ ਸੜਕੋ ਸਿਰਫ ਧਰਤੀ ਥੱਲੇ ਵਾਲਾ ਪਾਣੀ ਸੀਗਾ ਉਹ ਆਪਾਂ ਚੋਨੇ ਵਾਲੇ ਪਾਸੋਂ ਸਾਰਾ ਕਰਤਾ 14 ਲੱਖ ਟਿਊਬਲ ਤੁਹਾਨੂੰ ਜ਼ਿਕਰ ਕੀਤਾ ਵਾ ਇੱਕ ਹੱਲ ਹੈ ਪੰਜਾਬ ਦਾ ਅਗਰ ਕੋਈ ਸਮਾ ਆਵੇਗਾ ਸਾਡਾ ਪਾਕਿਸਤਾਨ ਦੇ ਨਾਲ ਵਪਾਰ ਦਾ ਪ੍ਰੋਪਰ ਬਾਰਡਰ ਖੁੱਲਣਾ ਚਾਹੀਦਾ ਪੂਰਾ ਐ ਨਹੀਂ ਫਰਜੀ ਨਹੀਂ ਕਿ ਸਿਰਫ ਕਾਜੂ ਬਦਾਮ ਆਉਣ ਸਾਡਾ ਜਿਹੜਾ ਪੁਰਾਣਾ ਇਹਨੂੰ ਸਿਲਕ ਰੂਟ ਕਹਿੰਦੇ ਸੀ ਪਾਕਿਸਤਾਨ ਤੋਂ ਅਗਲੇ ਪਾਸੇ ਸੈਂਟਰਲ ਏਸ਼ੀਆ ਦੀ ਬਹੁਤ ਵੱਡੀ ਮਾਰਕੀਟ ਆ ਈਰਾਨ ਤੁਹਾਡਾ ਅਫਗਾਨਿਸਤਾਨ ਤੁਰਕਮੇਨਿਸਤਾਨ ਉਜ਼ਬੇਕਿਸਤਾਨ ਮੰਗੋਲੀਆ ਰੂਸ ਤੱਕ ਇੰਨਾ ਵੱਡਾ ਰਕਬਾ ਪਿਆ ਇੰਨੀ ਲੋੜ ਆ ਉਹਨਾਂ ਨੂੰ ਅਨਾਜ ਦੀ ਤੇ ਅਨਾਜ ਸਾਡੇ ਕੋਲ ਵਾਧੂ ਆ ਗੰਨਾ ਕਣਕ ਝੋਨਾ ਜੋ ਤੁਸੀਂ ਆਲੂ ਤੁਹਾਨੂੰ ਯਾਦ ਹੋਣਾ ਇੱਕ ਵਾਰੀ 80 ਦੇ ਦਹਾਕੇ ਵਿੱਚ ਈਰਾਨ ਤੋਂ ਟਰੱਕ ਆਏ ਸੀ 에ਅਰ ਕੰਡੀਸ਼ਨਡ ਆਲੂ ਲੈ ਕੇ ਗਏ ਸੀਗੇ ਯਾਦ ਆ ਤੁਹਾਨੂੰ ਸਾਰਿਆਂ ਨੂੰ ਮੈਂ ਤਾਂ ਛੋਟਾ ਸੀਗਾ ਉਸ ਵੇਲੇ ਇਹ ਵਪਾਰ ਦਾ ਰੂਟ ਖੁੱਲੂਗਾ ਤੇ ਤਾਂ ਸਾਡੇ ਪੰਜਾਬ ਦੀ ਤਰੱਕੀ ਹੋਊਗੀ ਕਿਉਂਕਿ ਆਪਾਂ ਦੇਸ਼ ਦੇ ਕੋਨੇ ਤੇ ਹੋਣ ਕਰਕੇ ਸਾਡੀ ਇੰਡਸਟਰੀ ਵੀ ਸਰਵਾਈਵ ਨਹੀਂ ਕਰ ਸਕਦੀ ਅਸੀਂ ਨਹੀਂ ਕੰਪੀਟ ਕਰ ਸਕਦੇ ਜਿਨ ਨਾਲ ਸੂਬਿਆਂ ਦੇ ਕੋਲ ਬੰਦਰਗਾਵਾਂ ਨੇ ਤੇ ਉਹਨਾਂ ਕੋ ਮਾਰਕੀਟਸ ਨੇ ਸਾਡੀ ਖੇਤੀ ਵੀ ਸਰਵਾਈਵ ਨਹੀਂ ਕਰ ਸਕਦੀ ਅਗਰ ਅਸੀਂ ਜਦ ਤੱਕ ਇਹ ਪਾਕਿਸਤਾਨ ਦੇ ਨਾਲ ਇਹ ਬਾਰਡਰ ਰੂਟ ਖੁੱਲ ਕੇ ਇੱਕ ਬਹੁਤ ਵੱਡੀ ਮਾਰਕੀਟ ਕੋਗੇ ਜਿਹੜਾ ਜਿਹੜੇ ਦੇਸ਼ਾਂ ਦਾ ਨਾਮ ਲਿਆ ਇਹ ਸਾਰਾ ਆਪਣਾ ਅਨਾਜ ਖਾਣ ਪੀਣ ਦਾ ਸਮਾਨ ਜਾਂ ਅਫਰੀਕਾ ਤੋਂ ਮੰਗਵਾਉਂਦੇ ਨੇ ਤੇ ਜਾਂ ਲੈਟਿਨ ਅਮਰੀਕਾ ਸਾਊਥ ਅਮਰੀਕਾ ਤੋਂ ਬ੍ਰਾਜ਼ੀਲ ਅਰਜਨਟੀਨਾ ਵਰਗੇ ਦੇਸ਼ਾਂ ਤੋਂ ਦੂਰੋਂ ਦਰਾਡੇ ਆਉਂਦਾ ਤੇ ਸਾਡਾ ਤਾਂ ਲੈਂਡ ਰੂਟ ਹੈ ਅਸੀਂ ਤਾਂ ਕਨੈਕਟਡ ਗੱਡੀਆਂ ਦੇ ਨਾਲ ਹੈਗੇ ਸਿੱਧਾ ਹੀ ਸੋ ਇਹ ਸਾਰਾ ਜਿਹੜਾ ਹੈਗਾ ਵਾ ਕਰਨ ਵਾਸਤੇ ਆਪਾਂ ਸਭ ਕੁਝ ਇਹ ਕਰਨਾ ਵਾ ਤੇ ਆ ਜੋ ਤੁਸੀਂ ਮੇਰੇ ਕੋਲ ਅੱਜ ਛਲਕੇ ਆਏ ਤੁਹਾਡਾ ਮੈਂ ਇੱਕ ਵਾਰ ਫਿਰ ਬੜਾ ਮਸ਼ਕੂਰ ਹਾਂ ਧੰਨਵਾਦ ਕਰਦਾ ਆ ਮੁਆਵਜ਼ੇ ਵਾਲਾ ਵੀ ਆਪਾਂ ਕਰਦੇ ਪ੍ਰੋਗਰਾਮ ਉਲੀਕੇ ਇੱਕ ਦਿਨ ਡੀਸੀ ਕਪੂਰਥਲਾ ਦੇ ਮੋੜੇ ਚੱਲਦੇ ਆ ਤੇ ਆਪਾਂ ਆਪਣਾ ਅਸੀਂ ਅਧਿਕਾਰ ਮੰਗ ਰਹੇ ਆ ਅਸੀਂ ਕੋਈ ਕਿਸ ਤੋਂ ਕੋਈ ਰਾਇਤ ਨਹੀਂ ਮੰਗ ਰਹੇ ਕੋਈ ਅਸੀਂ ਕਿਸੇ ਤੋਂ ਅਸੀਂ ਕੋਈ ਕਿਸੇ ਤੋਂ ਭੀਖ ਮੰਗਣ ਵਾਲੇ ਬੰਦੇ ਨਹੀਂ ਕਿ ਪੰਜਾਬ ਦੇ ਲੋਕ ਇਹ ਸਾਡਾ ਹੱਕ ਆ ਇਹ ਸਾਡੀ ਸਟੇਟ ਆ ਉਹ ਸਾਡਾ 50000 ਅਗਰ ਕਿੱਲੇ ਦਾ ਨੁਕਸਾਨ ਹੁੰਦਾ ਚਲੋ ਗਵਰਨਮੈਂਟ ਮੈਂ ਮੰਨਦਾ ਕਿ ਸਾਰਾ ਨਹੀਂ ਭਰ ਸਕਦੀ ਪਰ 8600 ਰੁਪਏ ਦਾ ਕੋਈ ਮੁੱਲ ਨਹੀਂ ਨਾ ਹੈਗਾ ਉਹ ਤਾਂ ਮਜ਼ਾਕ ਹੈ ਕਿਸਮ ਦਾ ਜਿਨ੍ਹਾਂ ਦੇ ਘਰ ਬਹਿ ਗਏ ਆ ਮੰਡ ਦੇ ਖੇਤਰ ਵਿੱਚ ਆਪਣੇ ਪੋਲ ਠੀਕ ਕਰ ਰਹੇ ਨੇ ਜੀ ਪਿੱਲਰ ਰਾੜਾ ਬਣਾ ਰਹੇ ਕਿ ਨਹੀਂ ਜਸਬੀਰ ਜੀ ਹੁਣ ਉਹ ਮਿੱਟੀ ਵਾਲਾ ਪੁਲ ਬਣਾਤਾ ਜੀ ਦੇਖੋ ਆਪ ਹੀ ਡਾ ਫਲਾਤੀ ਡੱਕਾ ਲਾ ਦਿੱਤਾ ਦਰਿਆ ਦੇ ਵਿੱਚ ਮੈਂ ਬਥੇਰਾ ਸਮਝਾ ਲਿਖ ਕੇ ਭੇਜਿਆ ਹੈ ਨੈਸ਼ਨਲ ਵੇ ਹਾਈਵੇ অথরিটি ਆਫ ਇੰਡੀਆ ਨੂੰ ਮਿਨਿਸਟਰ ਸਾਹਿਬ ਨੂੰ ਇਕੱਲੇ ਮਿਸਟਰ ਨਤਿੰਦ ਗਡਕਰੀ ਆ ਇਹ ਭਾਰਤ ਦੇ ਮਿਨਿਸਟਰ ਨੇ ਜਿਹੜੇ ਸੜਕਾਂ ਦੇ ਉਹ ਇੱਕੋ ਹੀ ਮਿਨਿਸਟਰ ਆ ਜਿਹੜਾ ਤੁਹਾਡੀ ਚਿੱਠੀ ਦਾ ਜਵਾਬ ਦਿੰਦਾ ਮੈਂ ਚਿੱਠੀਆਂ ਮੇਰੇ ਕੋਲ ਲਿਖੀਆਂ ਹੋਈਆਂ ਉਹਦਾ ਜਵਾਬ ਆਏ ਹੋਏ ਨੇ ਔਰ ਮੈਂ ਕਹਿੰਦਾ ਜਿੱਥੇ-ਜਿੱਥੇ ਦਰਿਆ ਤੇ ਉਤੋਂ ਨੈਸ਼ਨਲ ਹਾਈਵੇ ਨਵਾਂ ਲੰਘਦਾ ਜਿਹੜਾ ਦਿੱਲੀ ਕਟੜਾ ਇਹਨੂੰ ਪਿੱਲਰਾਂ ਵਾਲੇ ਪੁਲ ਚਾਹੀਦੇ ਜਿੱਥੇ-ਜਿੱਥੇ ਦਰਿਆਵਾਂ ਆ ਜਾਂ ਜਿੱਥੇ ਸਾਡੀ ਆਹ ਆਉਂਦੀ ਆ ਵਹੀਂ ਆਉਂਦੀ ਸਾਡੀ ਆਪਣੇ ਹਲਕੇ ਦੇ ਵਿੱਚੋਂ ਹਾਂ ਉਹ ਰੋਕਣਾ ਵਾ ਬਿਲਕੁਲ ਨਹੀਂ ਬਣਦੇਾਂਗੇ ਜਦ ਤੱਕ ਉਹ ਪਿੱਲਰਾਂ ਵਾਲੇ ਪੁਲ ਬਣਨਗੇ ਮਿੱਟੀ ਵਾਲੇ ਪੁਲ ਅਸੀਂ ਦਰਿਆਵਾਂ ਦੇ ਵਿੱਚੋਂ ਨਹੀਂ ਕਰਾਂਗੇ ਕਿਉਂਕਿ ਉਹ ਇੱਕ ਕਿਸਮ ਦਾ ਬਹੁਤ ਵੱਡੀ ਹੜ੍ਹਾਂ ਨੂੰ ਮਾਰਨ ਵਾਸਤੇ ਇੱਕ ਰੁਕਾਵਟ ਇੱਕ ਦੀਵਾਰ ਬਣ ਜਾਂਦੀ ਦਰਿਆ ਦੇ ਵਿੱਚ ਅਗਰ ਪੁਲ ਮਿੱਟੀ ਵਾਲਾ ਬਣਾਉਣਗੇ ਉਹ ਵੀ ਆਪਾਂ ਠੀਕ ਨਾਉਣਾ ਸੋ ਕਾਫੀ ਗੱਲਾਂ ਹੋ ਗਈਆਂ ਮੈਂ ਵੀ ਹੁਣ ਆਪਣੇ ਇਲਾਕੇ 'ਚ ਵੀ ਕੇ ਪਾਸੇ ਜਾਣਾ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੁਣ ਮੈਂ ਨਾਰੇ ਲਾਉਣਾ ਕਿਸਾਨੀ ਦੇ ਮੈਂ ਲਾਉਣਾ ਤੁਹਾਡੇ ਨਾਲ ਤੁਹਾਡੀ ਜਥੇਬੰਦੀ ਦੀ ਲਾਵਾਂਗੇ ਸੰਯੁਕਤ ਕਿਸਾਨ ਮੋਰਚੇ ਦਾ ਲਾਵਾਂ ਇਕੱਠੇ ਦਾ ਸੰਯੁਕਤ ਕਿਸਾਨ ਮੋਰਚਾ ਜੰਮਾਬਾਦ ਸਯੁਕਤ ਕਿਸਾਨ ਮੋਰਚਾ ਜਿੰਦਾਬਾਦ ਕਿਸਾਨ ਜਥੇਬੰਦੀਆਂ ਜਿੰਦਾਬਾਦ ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ ਸਾਡਾ ਹੱਕ ਜੈ ਜੈਕਾਰ ਸਾਡਾ ਹੱਕ ਜੈ ਜੈਕਾਰ ਸਾਡਾ ਮੁਆਵਜ਼ਾ ਜੈ ਜੈਕਾਰ ਸਾਡੀ ਮਿਹਨਤ ਜੈ ਜੈਕਾਰ ਸਾਡਾ ਮੌਬਜਾਮ ਇੱਥੇ ਰੱਖ ਸਾਡਾ ਅਧਿਕਾਰ ਇੱਥੇ ਰੱਖ ਸਾਡੀ ਦੇਸ਼ ਪ੍ਰਤੀ ਜੋ ਕੀਤੀ ਮਿਹਨਤ ਉਹਦਾ ਅਧਿਕਾਰ ਇੱਥੇ ਰੱਖ ਸਾਡਾ ਹੱਕ ਇੱਥੇ ਰੱਖ ਐਦਾਂ ਲੈਣਾ ਆਪਾਂ ਸਾਰਿਆਂ ਨਾਲ ਸਰਪਾ ਸਿੰਘ ਖੇਰਾ ਜਿੰਦਾਬਾਦ ਮਿਹਰਬਾਨ ਸਰਪਾ ਸਿੰਘ ਖੇਰਾ ਮਿਹਰਬਾਨ ਅੱਲਾਹ ਹੁਣ ਫਤਿਹ ਪ੍ਰਵਾਨ ਕਰੋ ਸਾਰੇ ਜਾਨੇ ਜਸਬੀਰ ਜੀ ਇੱਕ ਵਾਰ ਫੇਰ ਮੇਰਾ ਬਹੁਤ ਤੁਹਾਡਾ ਸਾਰਿਆਂ ਦਾ ਆ ਆ ਜੱਪੀ ਤੁਹਾਡੇ ਸਾਰਿਆਂ ਨਾਲ ਹੈ ਮੇਰੀ ਇਕੱਲੇ ਜਸਬੀਰ ਨਾਲ ਨਹੀਂ ਗਈ